ਪੰਜਾਬ ਦਾ ਨੌਜਵਾਨ ਸਿੰਗਰ ਸੀ sidhu moosevala, ਪੰਜਾਬ ਦਾ ਨਾਮ ਜਿਹੜਾ ਉਸਨੇ ਦੁਨੀਆ ਦੇ ਵਿੱਚ ਪਹੁੰਚਾਇਆ ਸੀ ਗਾਇਕੀ ਖੇਤਰ ਦੇ ਵਿੱਚ। ਪੰਨੂ ਸਾਹਿਬ ਨੂੰ ਕ੍ਰਿਟਿਸਾਈਜ਼ ਕੀਤਾ ਜਾਂਦਾ, ਕਹਿੰਦੇ ਜੇ ਪੰਨੂ ਸਾਹਿਬ ਸਿਕਿਉਰਿਟੀ ਵਿਡਰਾਲ ਕਰਨ ਵਾਲਾ ਬਿਆਨ ਜੇਕਰ ਪਬਲਿਕ ਦੇ ਵਿੱਚ ਨਾ ਦਿੰਦੇ, ਹੋ ਸਕਦਾ ਕਹਿੰਦੇ ਉਹ ਨੌਜਵਾਨ ਵਿੱਚ ਹੁੰਦਾ।
ਮੈਂ ਤਾਂ ਉਦੋਂ ਸਰਕਾਰ ਦਾ ਪਾਰਟ ਹੀ ਨਹੀਂ ਸੀਗਾ। ਸਰਬਜੀਤ ਸਿੰਘ ਹੋਰੀ ਜਿਹੜੇ ਜਿੱਤੇ ਨੇ ਫਰੀਦਕੋਟ ਤੋਂ, ਉਹਨਾਂ ਦੇ ਦਾਦਾ ਜੀ ਔਰ ਉਹਨਾਂ ਦੇ ਮਦਰ ਉਹ ਵੀ ਜਿੱਤ ਗਏ ਸੀਗੇ।
ਜਿੱਤੇ ਸੀ ਬਿਲਕੁਲ।
ਪਰ ਅੱਜ ਜੇ ਕਿਸੇ ਨੂੰ ਪੁੱਛਣਾ ਹੋਵੇ ਵੀ ਉਹ ਕਿੱਥੇ ਨੇ ਇਤਿਹਾਸ ਦੇ ਵਿੱਚ ਜਾਂ ਉਹਨਾਂ ਨੇ ਕੀ ਕੀਤਾ, ਧਿਆਨ ਸਿੰਘ ਮੰਡ ਹੋਰੀ ਵੀ ਜਿੱਤ ਗਏ, ਉਹਨਾਂ ਨੇ ਕੀ ਕੀਤਾ, ਸਿਮਰਨਜੀਤ ਸਿੰਘ ਮਾਨ ਹੋਰੀ ਜਿੱਤ ਗਏ, ਉਹਨਾਂ ਨੇ ਕੀ ਕੀਤਾ। ਥੋੜ੍ਹ ਚਿਰੀ ਉਬਾਲ ਹੁੰਦਾ ਜਿਹੜਾ ਪੰਜਾਬ ਅਕਸਰ ਇਦਾਂ ਦੇ ਤਜਰਬੇ ਜਿਹੜੇ ਆ ਉਹ ਕਰਦਾ ਰਿਹਾ।
ਪੰਜਾਬ ਦੇ ਵਿੱਚ ਡਰੱਗ ਹੈ, ਮੰਨ ਰਹੇ ਹੋ?
ਨਹੀਂ, ਡਰੱਗ ਹੈਗੀ ਹੈ, ਤੁਸੀਂ ਉਸ ਚੀਜ਼ ਤੋਂ ਕਿਵੇਂ ਨਾ ਕਰ ਸਕਦੇ ਹੋ?
ਕਹਿੰਦੇ ਕਿ ਗੱਲਾਂ ਮਾਨ ਸਾਹਿਬ ਨੇ ਜ਼ਿਆਦਾ ਕੀਤੀਆਂ ਨੇ, ਕਹਿੰਦੇ ਪਰ ਸਿਆਸੀ ਮੈਦਾਨ ਦੇ ਵਿੱਚ ਮਾਨ ਸਾਹਿਬ ਫੇਲ ਹੋਏ ਨੇ। ਬੇਸ਼ੱਕ ਇੱਕ ਕਾਮਯਾਬ ਕਮੇਡੀਅਨ ਸੀ ਮਾਨ ਸਾਹਿਬ, ਕਹਿੰਦੇ ਉਹੀ ਕਮੇਡੀ ਮਾਨ ਸਾਹਿਬ ਪੰਜਾਬ ਦੀ ਸਿਆਸਤ ਦੇ ਵਿੱਚ ਕਰੀ ਜਾ ਰਹੇ ਨੇ।
ਜਿਹੜੇ ਤੁਰੇ ਆਉਂਦੇ ਸੀ ਵੀ ਇਹਦੀ ਵਾਰੀ ਲੰਘ ਗਈ, ਹੁਣ ਇਹਦੀ ਰਹਿ ਗਈ, ਹੁਣ ਮੇਰੀ ਵਾਰੀ ਜਿਹੜੀ ਉਹ ਆ ਗਈ, ਜਿਨ੍ਹਾਂ ਨੇ ਅਚਕਨਾਂ ਵੀ ਸਵਾਈਆਂ ਹੋਈਆਂ ਸੀਗੀਆਂ ਮੁੱਖ ਮੰਤਰੀ ਦੀ ਸਹੁੰ ਦੇ ਵੇਲੇ ਪਾਉਣ ਵਾਲੀਆਂ, ਉਹਨਾਂ ਦੀ ਵਾਰੀ ਕੱਟੀ ਗਈ।
ਤਾਂ ਨੌਜਵਾਨ ਕਹਿੰਦੇ ਨੇ ਬਿਲਕੁਲ ਜੇਕਰ ਮਾਨ ਸਾਹਿਬ ਨੇ ਨੌਕਰੀਆਂ ਕੱਢੇ ਨੇ, ਪਰ ਕਹਿੰਦੇ ਉਹਦੇ ਵਿੱਚ ਹੋਰ ਗਵਾਂਢੀ ਸੂਬਿਆਂ ਦੇ ਨੂੰ ਇੱਕ ਪੋਜੀਸ਼ਨਾਂ ਕਿਉਂ ਦਿੱਤੀਆਂ ਜਾਂਦੀਆਂ ਨੇ, ਗਵਾਂਢੀ ਸੂਬਿਆਂ ਦੇ ਕਿਉਂ ਸਿਲੈਕਟ ਕੀਤੇ ਜਾਂਦੇ ਨੇ? ਕਹਿੰਦੇ ਜਦ ਕਿ ਪੰਜਾਬ ਨੂੰ ਪਹਿਲ ਦੇਣੀ ਚਾਹੀਦੀ ਹੈ, ਇੱਕ ਕੋਟਾ ਜਿਹੜਾ ਨਿਰਧਾਰਤ ਕਰ ਦੇਣਾ ਚਾਹੀਦਾ।
ਜੇ ਇਹ ਕੋਟਾ ਕੈਨੇਡਾ ਲਾਗੂ ਕਰਦੇ ਜਾਂ ਆਸਟ੍ਰੇਲੀਆ ਲਾਗੂ ਕਰ।
ਮੁੱਖ ਮੰਤਰੀ ਸਾਹਿਬ ਦਾ ਕਾਫੀ ਸਮੇਂ ਤੋਂ ਇਸ ਤਰ੍ਹਾਂ ਦੇ ਬਿਆਨ ਆਉਂਦੇ ਨੇ ਕਿ ਸੁੱਖ ਵਿਲਾਸ ਦੇ ਪੇਪਰ ਜਿਹੜੇ ਨੇ ਮੇਰੇ ਕੋਲ ਪਹੁੰਚ ਗਏ ਨੇ, ਹੁਣ ਜਲਦੀ ਖੁਸ਼ੀ ਵਾਲੀ ਖਬਰ ਆਏਗੀ ਪੰਜਾਬ ਨੂੰ, ਪੰਜਾਬ ਨੂੰ ਕੁਝ ਸੁੱਖ ਦਾ ਸੁਨੇਹਾ ਆਏਗਾ। ਕਦੋਂ ਤੱਕ ਖੁੱਲ ਰਿਹਾ? ਸਤਿ ਸ਼੍ਰੀ ਅਕਾਲ, Panjab Pratham ਦੇ ਨਾਲ ਜੁੜੇ ਹੋ, ਮੈਂ ਸੰਸਾਰਦੀਪ ਸਿੰਘ ਹਾਂ। ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਦੇ ਉੱਪਰ ਭਗਵੰਤ ਸਿੰਘ ਮਾਨ ਨੂੰ ਬੈਠਿਆਂ ਨੂੰ ਤਕਰੀਬਨ 2.5 ਸਾਲ ਦਾ ਸਮਾਂ ਹੋ ਗਿਆ ਹੈ। ਪੰਜਾਬ ਦੇ ਲੋਕਾਂ ਦੇ ਵੱਲੋਂ ਇਤਿਹਾਸਕ ਫੈਸਲਾ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਸੁਣਾਇਆ ਜਾਂਦਾ ਤੇ 92 ਵਿਧਾਇਕ ਜਿਹੜੇ ਨੇ ਵਿਧਾਨ ਸਭਾ ਦੇ ਵਿੱਚ ਇੱਕੋ ਸਿਆਸੀ ਪਾਰਟੀ ਦੇ ਭੇਜ ਦਿੱਤੇ ਜਾਂਦੇ ਨੇ। ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਕਿਹਾ ਜਾਂਦਾ ਕਿ ਸਾਡੀ ਸਰਕਾਰ ਆਮ ਲੋਕਾਂ ਦੀ ਸਰਕਾਰ ਆ, ਅਸੀਂ ਆਮ ਲੋਕਾਂ ਦੇ ਕੰਮ ਕਰਾਂਗੇ। ਪਰ ਮੁੱਖ ਮੰਤਰੀ ਸਾਹਿਬ ਦੇ ਇਹਨਾਂ ਬਿਆਨਾਂ ਦੇ ਉੱਪਰ ਉਹਨਾਂ ਦੇ ਸਿਆਸੀ ਵਿਰੋਧੀ ਲਗਾਤਾਰ ਸ਼ਬਦੀ ਹਮਲੇ ਕਰਦੇ ਨੇ ਤੇ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਪ੍ਰਦਰਸ਼ਨ ਉਮੀਦ ਦੇ ਮੁਤਾਬਕ ਨਹੀਂ ਰਹਿੰਦਾ। ਆਖਰ ਪੰਜਾਬ ਦੀ ਸਿਆਸਤ ਕਿੱਥੇ ਖੜੀ ਆ? ਕੀ ਪੰਜਾਬ ਦੀ ਸਿਆਸਤ ਅੱਜ ਕੱਲ੍ਹ ਸਹੀ ਦਿਸ਼ਾ ਦੇ ਵਿੱਚ ਜਾ ਰਹੀ ਆ? ਇਸੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਮੀਡੀਆ ਸਲਾਹਕਾਰ baltej singh pannu ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਦੇ ਲਈ, ਬਹੁਤ ਬਹੁਤ ਸਵਾਗਤ।
Thank you, ਬਹੁਤ ਮਿਹਰਬਾਨੀ, thank you.
ਠੀਕ ਠਾਕ ਹੋ ਸਰ?
ਹਾਂ, ਚੜ੍ਹਦੀ ਕਲਾ।
ਸਰ ਤੁਸੀਂ ਠੀਕ ਠਾਕ ਹੋ? ਖੁਸ਼ੀ ਹੋਈ। ਪੰਜਾਬ ਦੀ ਸਿਆਸਤ ਠੀਕ ਹੈ ਜੀ?
ਹਾਂ, ਪੰਜਾਬ ਦੀ ਸਿਆਸਤ ਠੀਕ ਹੈ, ਪੰਜਾਬ ਠੀਕ ਹੈ, ਪੰਜਾਬ ਦੀ ਸਿਆਸਤ ਠੀਕ ਹੈ।
ਹੂੰ
ਬਾਕੀ ਜਿਹੜੀਆਂ ਕਮੀਆਂ ਪੇਸ਼ੀਆਂ ਨੇ ਉਹ ਨਿਕਲ ਜਾਣਗੀਆਂ, ਨਿਕਲ ਰਹੀਆਂ ਨੇ ਹੌਲੀ ਹੌਲੀ।
ਹੂੰ
ਸਮਾਂ ਲੱਗਦਾ ਕਿਸੇ ਵੀ ਜਿਹੜਾ ਚੀਜ਼ ਨੂੰ ਉਹਨੂੰ ਸਮਝਣ ਲਈ ਪਹਿਲਾਂ ਤਾਂ ਹੁੰਦੀ ਹੈ ਕਿ ਤੁਹਾਡਾ ਟਾਰਗੇਟ ਕੀ ਹੈ, ਤੁਸੀਂ ਕੀ ਕਰਨਾ ਚਾਹੁੰਦੇ ਹੋ। ਸੋ ਜਦੋਂ ਤੁਸੀਂ ਮੰਜ਼ਿਲ ਜਿਹੜੀ ਆ ਉਹਦਾ ਪਤਾ ਲੈ ਕੇ ਤੁਰਦੇ ਹੋ, ਜਿਵੇਂ ਆਪਾਂ ਗੱਡੀ 'ਚ ਬੈਠ ਕੇ GPS ਦੇ ਵਿੱਚ ਪਾਉਂਦੇ ਜਾਣਾ ਕਿੱਥੇ ਹੈ, ਤੇ ਜਦੋਂ ਮੰਜ਼ਿਲ ਦਾ ਪਤਾ ਹੈ ਵੀ ਪੰਜਾਬ ਨੂੰ ਠੀਕ ਕਰਨਾ ਹੈ ਤੇ ਉਹ ਸਹੀ ਦਿਸ਼ਾ ਵੱਲ ਨੂੰ ਜਾ ਰਿਹਾ, ਸਾਰਾ ਕੁਝ ਜਾ ਰਿਹਾ। ਸਮਾਂ ਲੱਗ ਸਕਦਾ ਪਰ ਹੋਊਗਾ ਠੀਕ।
ਸਰ, ਵਿਰੋਧੀ ਬੜੇ ਮਾਨ ਸਾਹਿਬ ਦੇ ਉੱਪਰ ਸ਼ਬਦੀ ਹਮਲੇ ਕਰ ਰਹੇ ਨੇ, ਕਹਿੰਦੇ ਕਿ ਗੱਲਾਂ ਮਾਨ ਸਾਹਿਬ ਨੇ ਜ਼ਿਆਦਾ ਕੀਤੀਆਂ ਨੇ, ਕਹਿੰਦੇ ਪਰ ਸਿਆਸੀ ਮੈਦਾਨ ਦੇ ਵਿੱਚ ਮਾਨ ਸਾਹਿਬ ਫੇਲ ਹੋਏ ਨੇ। ਬੇਸ਼ੱਕ ਇੱਕ ਕਾਮਯਾਬ ਕਮੇਡੀਅਨ ਸੀ ਮਾਨ ਸਾਹਿਬ, ਕਹਿੰਦੇ ਉਹੀ ਕਮੇਡੀ ਮਾਨ ਸਾਹਿਬ ਪੰਜਾਬ ਦੀ ਸਿਆਸਤ ਦੇ ਵਿੱਚ ਕਰੀ ਜਾ ਰਹੇ ਨੇ।
ਐਕਚੁਅਲੀ ਜਿਹੜੇ ਵਿਰੋਧੀ ਧਿਰਾਂ ਵਾਲੇ ਨੇ ਇੱਥੇ, ਸੰਸਾਰਦੀਪ ਸਿੰਘ, ਐਕਚੁਅਲੀ ਸਮੱਸਿਆ ਜਿਹੜੀ ਨਾ ਉਹ ਇਹ ਸੀਗੀ ਕਿ ਚੰਦ ਪਰਿਵਾਰਾਂ ਦਾ ਰਾਜ ਸੀਗਾ। ਉਹਨਾਂ ਨੇ ਇਉਂ ਸਮਝ ਲਿਆ ਕਿ ਅਸੀਂ ਤਾਂ ਠੇਕੇ ਤੇ ਲੈ ਲਿਆ ਪੰਜਾਬ ਨੂੰ, ਇੱਕ ਵਾਰੀ ਤੁਸੀਂ ਲੁੱਟੋ, ਇੱਕ ਵਾਰੀ ਤੁਸੀਂ ਲੁੱਟੋ। ਜਿਸ ਕਿਸਮ ਦੀਆਂ ਲੁੱਟਾਂ ਖੋਹਾਂ ਹੋਈਆਂ ਨੇ ਪਿਛਲੇ ਟਾਈਮ ਦੇ ਵਿੱਚ, ਜਿਹੜੇ ਸਿਆਸੀ ਲੋਕਾਂ ਨੇ ਕੀਤੀਆਂ ਨੇ ਲੁੱਟਾਂ ਖੋਹਾਂ, ਉਹ ਇਦਾਂ ਕੀਤੀਆਂ ਨੇ ਵੀ ਸਾਨੂੰ ਕਿਸੇ ਨੇ ਪੁੱਛਣਾ ਨਹੀਂ। ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਇੱਕ ਆਮ ਘਰ ਦੇ ਵਿੱਚੋਂ ਉੱਠਿਆ ਹੋਇਆ ਜਿਹੜਾ ਵਿਅਕਤੀ ਆ, ਉਹ ਕਾਮੇਡੀ ਕਰਦਾ ਕਰਦਾ ਇੰਨੀ ਸੀਰੀਅਸ ਟਾਈਪ ਦੀ ਸਿਆਸਤ ਦੇ ਵਿੱਚ ਦਾਖਲ ਹੋ ਜਾਊਗਾ ਕਿ ਉਹ ਸੂਬੇ ਦਾ ਮੁਖੀ ਬਣ ਜਾਊਗਾ, ਭਾਵ ਕਿ ਮੁੱਖ ਮੰਤਰੀ ਬਣ ਜਾਊਗਾ। ਉਹ ਬਰਦਾਸ਼ਤ ਨਹੀਂ ਹੋ ਰਿਹਾ। ਉਹਦੇ ਨਾਲ ਬਿਨਾਂ ਕਿਸੇ ਸ਼ੱਕ ਦੇ ਜਿਹੜੇ ਤੁਰੇ ਆਉਂਦੇ ਸੀ ਵੀ ਇਹਦੀ ਵਾਰੀ ਲੰਘ ਗਈ, ਹੁਣ ਇਹਦੀ ਰਹਿ ਗਈ, ਹੁਣ ਮੇਰੀ ਵਾਰੀ ਜਿਹੜੀ ਉਹ ਆ ਗਈ, ਜਿਨ੍ਹਾਂ ਨੇ ਅਚਕਨਾਂ ਵੀ ਸਵਾਈਆਂ ਹੋਈਆਂ ਸੀਗੀਆਂ ਮੁੱਖ ਮੰਤਰੀ ਦੀ ਸਹੁੰ ਦੇ ਵੇਲੇ ਪਾਉਣ ਵਾਲੀਆਂ, ਉਹਨਾਂ ਦੀ ਵਾਰੀ ਕੱਟੀ ਗਈ। ਜਦੋਂ ਵਾਰੀ ਕੱਟੀ ਗਈ ਤੇ ਹੋਰ ਕੁਝ ਉਹਨਾਂ ਦੇ ਕੋਲੇ ਕਹਿਣ ਨੂੰ ਹੈ ਨਹੀਂਗਾ, ਤੋ ਇਸ ਕਰਕੇ ਉਹ ਇਸ ਤਰ੍ਹਾਂ ਦੇ ਹਮਲੇ ਬੋਲਦੇ ਨੇ ਜਾਂ ਜਿਹੜੀਆਂ ਗੱਲਾਂ ਉਹ ਕਰਦੇ ਨੇ। ਤਰਕ ਦੇ ਆਧਾਰ ਦੇ ਉੱਤੇ ਤੁਸੀਂ ਕੋਈ ਗੱਲ ਦੱਸਦੇ ਹੋ ਕਿ ਜਿਹੜੀ CM ਸਾਹਿਬ ਨਹੀਂ ਕਰ ਰਹੇ ਜਾਂ ਸਰਕਾਰ ਨੇ ਜਿਹੜੀ ਉਹ ਨਹੀਂ ਕੀਤੀ। ਬਹੁਤ ਸਾਰੀਆਂ ਉਹ ਚੀਜ਼ਾਂ ਜਿਹੜੀਆਂ ਕਹੀਆਂ ਵੀ ਨਹੀਂ ਸੀਗੀਆਂ, ਉਹ ਸਰਕਾਰ ਨੇ ਕੀਤੀਆਂ।
ਕੁਝ ਉਦਾਹਰਨ ਦੇ ਸਕਦੇ ਹੋ?
ਹਾਂ, ਸਰਕਾਰ ਨੇ ਕਿਸੇ ਜਗ੍ਹਾ ਦੇ ਉੱਤੇ ਵੀ ਕਿਤੇ ਚੋਣ ਮੈਨੀਫੈਸਟੋ ਦੇ ਵਿੱਚ ਜਾਂ ਗਰੰਟੀਆਂ ਦੇ ਵਿੱਚ ਇਹ ਨਹੀਂ ਸੀ ਕਿਹਾ ਕਿ ਜਿਹੜੀਆਂ 5-5 6-6 ਪੈਨਸ਼ਨਾਂ ਨੇ ਅਸੀਂ ਉਹ ਬੰਦ ਕਰ ਦਿਆਂਗੇ, ਉਹ ਕੀਤੀਆਂ। ਕਿਸੇ ਮੈਨੀਫੈਸਟੋ ਦੇ ਵਿੱਚ ਕਿਸੇ ਜਗ੍ਹਾ ਦੇ ਉੱਤੇ ਅਸੀਂ ਇਹ ਨਹੀਂ ਸੀ ਕਿਹਾ ਕਿ ਨਹਿਰੀ ਪਾਣੀ ਅਸੀਂ ਕਿਹੜੇ ਤਰੀਕੇ ਦੇ ਨਾਲ ਹਰੇਕ ਟੇਲ ਤੱਕ ਜਿਹੜਾ ਉਹ ਪਹੁੰਚਾਵਾਂਗੇ। ਜਦੋਂ ਸਰਕਾਰ ਬਣੀ ਸੀ ਮਾਨ ਸਾਹਿਬ ਦੀ, ਉਦੋਂ 20% ਤੋਂ ਵੀ ਘੱਟ ਜਿਹੜਾ ਪਾਣੀ ਸੀਗਾ। ਇਸ ਵੇਲੇ ਅਸੀਂ 70% ਦੇ ਕਰੀਬ ਜਿਹੜਾ ਉਹ ਪਹੁੰਚ ਚੁੱਕੇ ਆ। ਇਹ ਤੁਸੀਂ ਗਰਾਊਂਡ ਦੇ ਉੱਤੇ ਜਾ ਕੇ, ਟੇਲਾਂ ਦੇ ਉੱਤੇ ਜਾ ਕੇ ਪੁੱਛ ਸਕਦੇ ਹੋ ਕਿ ਨਹਿਰੀ ਪਾਣੀ ਕਿਸ ਤਰੀਕੇ ਨਾਲ ਕਿੰਨਾ ਸਿਸਟੇਮੈਟਿਕਲੀ ਜਿਹੜਾ ਉਹ ਜਾਣਾ ਸ਼ੁਰੂ ਹੋ ਗਿਆ। ਉਹਦੇ ਨਾਲ ਧਰਤੀ ਹੇਠਲਾ ਪਾਣੀ ਬਚੂਗਾ। ਇਹਦੇ ਨਤੀਜੇ ਤੁਹਾਨੂੰ ਆਉਣ ਵਾਲੇ ਸਮੇਂ ਦੇ ਦੌਰਾਨ ਸਾਹਮਣੇ ਆਉਣਗੇ।
ਸਰ, ਜੇ ਪੰਜਾਬ ਸਰਕਾਰ ਨੇ ਜਾਂ ਮੁੱਖ ਮੰਤਰੀ ਸਾਹਿਬ ਨੇ ਸਾਫ਼ ਨੀਅਤ ਦੇ ਨਾਲ ਇੰਨੇ ਪੰਜਾਬ ਦੇ ਲਈ ਕੰਮ ਕੀਤੇ ਨੇ, ਤਾਂ 2024 ਦੀਆਂ ਚੋਣਾਂ ਤੇ ਜੇਕਰ ਮੈਂ ਆਵਾਂ, 13-0 ਦਾ ਦਾਅਵਾ CM ਸਾਹਿਬ ਕਹਿੰਦੇ ਸੀ, ਪਰ ਕਹਿੰਦੇ ਵੀ ਏਕਾ ਤਾਂ ਕਿਤੇ ਹੀ ਉੜ ਗਿਆ, ਕਹਿੰਦੇ ਤਿੰਨ ਰਹਿ ਗਈਆਂ ਜੀ। ਬੜੇ
ਦੇਖੋ, ਇਹ ਵੋਟਾਂ ਨੇ, ਲੋਕ ਸਭਾ ਦੀਆਂ ਵੋਟਾਂ ਦੇ ਵਿੱਚ ਨਾ ਐਕਚੁਅਲੀ ਕੀ ਹੋਇਆ ਕਿ ਬਹੁਤ ਸਾਰੀਆਂ ਵੋਟਾਂ ਜਿਹੜੀਆਂ ਸੀਗੀਆਂ ਉਹ ਨਰਿੰਦਰ ਮੋਦੀ ਹੋਰਾਂ ਨੂੰ ਲਾਂਭੇ ਕਰਨ ਦੇ ਵਾਸਤੇ ਪਈਆਂ, ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਅਜੇ ਕੇਂਦਰ ਦੇ ਵਿੱਚ ਸੱਤਾ ਬਣਾਉਣ ਵਾਲੀ ਸਥਿਤੀ ਦੇ ਉੱਤੇ ਨਹੀਂ ਨਾ ਆਈ, ਤੇ ਉਸ ਚੀਜ਼ ਦਾ ਲਾਭ ਜਿਹੜਾ ਸੀਗਾ ਉਹ ਕਾਂਗਰਸ ਨੂੰ ਹੋਇਆ ਔਰ ਕਾਂਗਰਸ ਨੂੰ ਉਹ ਵੋਟਾਂ ਤਾਂ ਕਰਕੇ ਜਿਹੜੀਆਂ ਜੀ ਉਹ ਪੈ ਗਈਆਂ।
ਸਥਿਤੀ ਦੇ ਵਿੱਚ ਨੇ ਜੀ।
ਜੇ ਵਿਰੋਧੀਆਂ ਦੀ ਗੱਲ ਹੁੰਦੀ ਕਿ ਵਿਰੋਧੀਆਂ ਨੂੰ ਪੈਣੀਆਂ, ਫਿਰ ਅਕਾਲੀ ਦਲ ਦੇ ਜਿਹੜੀਆਂ 12 ਸੀਟਾਂ ਸੀਗੀਆਂ, 13 ਟੋਟਲ, ਇੱਕ ਉਹਨਾਂ ਨੂੰ ਆਈ, 12 ਦੇ ਵਿੱਚੋਂ 11 ਦੀ ਜਿਹੜੀ ਸੀ ਉਹ ਜ਼ਮਾਨਤ ਜ਼ਬਤ ਨਾ ਹੋ ਜਾਂਦੀ।
ਜ਼ਮਾਨਤ ਜ਼ਬਤ।
ਭਾਰਤੀ ਜਨਤਾ ਪਾਰਟੀ ਨੂੰ ਕੁਝ ਨਹੀਂ ਇੱਥੋਂ ਜਿਹੜਾ ਲੱਭਿਆ। ਇਹ ਫੈਕਟਰ ਜਿਹੜਾ ਉੱਥੇ ਰਿਹਾ ਕਿਤੇ।
ਸਰ, ਠੀਕ ਹੈ ਗੱਲ ਹੈ ਨਾ ਕਿ ਇਹ ਫੈਕਟਰ ਉੱਥੇ ਕਾਮਯਾਬ ਹੋਇਆ, ਪਰ ਇੱਕ ਪਾਸੇ ਲੋਕ ਕਹਿੰਦੇ ਨੇ ਕਿ 92 ਵਿਧਾਇਕ ਸੀਗੇ, ਆਮ ਆਦਮੀ ਪਾਰਟੀ ਨੇ ਇੱਕ ਇਤਿਹਾਸ ਬਣਾਇਆ 2022 ਦੇ ਵਿੱਚ, ਕਿਸੇ ਸਿਆਸੀ ਪਾਰਟੀ ਦੇ ਨਹੀਂ ਆਏ। ਕਹਿੰਦੇ 2 ਸਾਲ ਦੇ ਵਿੱਚ ਇਸ ਤਰ੍ਹਾਂ ਦਾ ਕੀ ਹੋਇਆ? ਇਕੱਲੇ ਨਰਿੰਦਰ ਮੋਦੀ ਸਾਹਿਬ ਦਾ ਤਾਂ ਫੈਕਟਰ ਇੱਥੇ ਕੰਮ ਨਹੀਂ ਕਰ ਸਕਦਾ, ਫਿਰ ਕੁਝ ਗਲਤੀਆਂ ਪੰਜਾਬ ਸਰਕਾਰ ਤੋਂ ਵੀ ਹੋਈਆਂ ਹੋਣਗੀਆਂ। ਜੇ 92 ਵਿਧਾਇਕ ਸੀਗੇ, ਤਕਰੀਬਨ 9 ਲੋਕ ਸਭਾ ਸੀਟਾਂ ਦੇ ਕਰੀਬ ਇਹ ਬਣਦੀਆਂ ਨੇ, ਕਹਿੰਦੇ ਉੱਥੇ ਤੋਂ ਆ ਕੇ ਤੁਸੀਂ 3 ਤੇ ਰਹਿ ਜਾਂਦੇ ਹੋ। ਕਹਿੰਦੇ ਆਪਣੇ ਵਰਕਰ ਨੂੰ ਉਹ ਇੱਜ਼ਤ ਮਾਣ ਆਮ ਆਦਮੀ ਪਾਰਟੀ ਨਹੀਂ ਦੇ ਪਾਈ ਜਿਸ ਦੇ ਉਹ ਹੱਕਦਾਰ ਸੀਗੇ।
ਨਹੀਂ, ਉਹ ਤਾਂ ਮਾਣ ਇੱਜ਼ਤ ਜਿਹੜਾ ਸਭ ਨੂੰ ਦੇ ਰਹੇ ਨੇ, ਜੇ ਕੋਈ ਰਹਿ ਗਏ ਨੇ ਉਹਨਾਂ ਨੂੰ ਵੀ ਜਿਹੜਾ ਉਹ CM ਸਾਹਿਬ ਨੇ ਬਾਰ-ਬਾਰ ਕੀਤਾ। ਫਿਰ ਤੁਸੀਂ ਇੱਥੇ ਜਲੰਧਰ ਵੈਸਟ ਵਾਲਾ ਫੈਕਟਰ ਵੀ ਦੱਸੋ ਨਾ ਜੀ, ਅਸੀਂ 15,000 ਤੋਂ ਉੱਠ ਕੇ ਕਿੱਥੇ ਤੱਕ ਜਿਹੜਾ ਉਹ ਆਏ ਆ ਵਿਧਾਨ ਸਭਾ ਤੇ ਲੋਕ ਸਭਾ 'ਚ।
ਉੱਥੇ ਵੀ ਦਲ ਬਦਲੂ ਫੈਕਟਰ ਕੰਮ ਆਇਆ ਨਾ, ਅੰਗੁਰਾਲ ਸਾਹਿਬ ਉੱਧਰ ਚਲੇ ਗਏ, ਤੁਹਾਡੇ ਕੈਂਡੀਡੇਟ ਜਿਹੜੇ ਨੇ ਉਹ ਅਕਾਲੀ ਦਲ ਦੇ ਵਿੱਚ ਹੁਣ।
ਤੇ ਫਿਰ ਇਹ ਦਲ ਬਦਲੂ ਜਿਹੜਾ ਫੈਕਟਰ ਹੈ ਉਹ ਇੱਕੋ ਜਗ੍ਹਾ ਤੇ ਹੁੰਦਾ। ਜੇ ਉਧਰ ਚਲੇ ਗਏ ਸੀਗੇ ਫਿਰ ਜਿੱਤਣੇ ਤਾਂ ਅੰਗੁਰਾਲ ਚਾਹੀਦੇ ਸੀਗੇ ਉੱਥੇ, ਉਹ ਤਾਂ ਵੱਡੀ ਪਾਰਟੀ ਵੱਲ ਗਏ ਸੀ, ਨਹੀਂ ਜਿੱਤੇ। ਕਿਉਂ ਨਹੀਂ ਜਿੱਤੇ? ਲੋਕਾਂ ਨੇ ਰਿਜੈਕਟ ਕਰ ਦਿੱਤਾ ਉਸ ਚੀਜ਼ ਨੂੰ ਕਿ ਜਿਹੜੇ ਬੰਦੇ ਨੂੰ 5 ਸਾਲ ਦੇ ਵਾਸਤੇ ਚੁਣਿਆ ਤੁਸੀਂ ਕਿਉਂ ਅਸਤੀਫਾ ਦੇ ਰਹੇ ਹੋ? ਤੁਸੀਂ ਉਸ ਜਗ੍ਹਾ ਦੇ ਉੱਤੇ 5 ਸਾਲਾਂ ਦੇ ਵਾਸਤੇ ਨਹੀਂ ਤੁਸੀਂ ਕਿਸੇ ਪਾਰਟੀ ਦੇ ਨਾਲ ਖੜੋਣਾ, ਤੁਸੀਂ ਘੱਟੋ ਘੱਟ ਆਪਣੇ ਜਿਹੜੇ ਵੋਟਰ ਨੇ ਉਹਨਾਂ ਦੇ ਨਾਲ ਤਾਂ ਖੜੇ ਹੋ ਨਾ। ਲੋਕਾਂ ਨੇ ਪੰਜਾਬ ਦੇ ਕੰਮਾਂ ਨੂੰ ਵੋਟਾਂ ਜਿਹੜੀਆਂ ਉਹ ਪਾਈਆਂ ਨੇ ਉਸ ਜਗ੍ਹਾ ਦੇ ਉੱਤੇ। ਉਹਦੇ ਵਿੱਚ ਬਿਜਲੀ ਵਾਲੀ ਚਾਹੇ ਗੱਲ ਹੈ, ਚਾਹੇ ਮੋਟਰਾਂ ਨੂੰ ਜਿਹੜੀ ਦਿਨੇ ਬਿਜਲੀ ਆਉਂਦੀ ਆ ਉਹਦੀ ਗੱਲ ਹੋਵੇ, ਜਾਂ ਜਿਹੜੇ, ਕਿਉਂਕਿ ਇਹ ਮੈਂ ਮੰਨਦਾ ਇਸ ਗੱਲ ਨੂੰ ਕਿ ਕੰਮ ਇੰਨਾ ਜ਼ਿਆਦਾ ਜਿਹੜਾ ਉਹ ਵਿਗੜਿਆ ਹੋਇਆ ਸੀਗਾ ਢਾਂਚਾ ਕਿ ਉਹਨੂੰ ਢਾਂਚੇ ਨੂੰ ਸਿੱਧਾ ਕਰਕੇ ਗੱਡੀ ਲੀਹ ਦੇ ਉੱਤੇ ਲਿਆਉਂਦਿਆਂ ਜਿਹੜਾ ਉਹ ਸਮਾਂ ਲੱਗ ਗਿਆ। ਹੁਣ ਗੱਡੀ ਲੀਹ ਦੇ ਉੱਤੇ ਹੈ ਔਰ ਕੰਮ ਜਿਹੜੇ ਨੇ ਉਹ ਪ੍ਰੋਪਰ ਹੋ ਰਹੇ ਨੇ। ਘੱਟੋ ਘੱਟ ਤੁਸੀਂ ਇਹ ਤਾਂ ਨਹੀਂ ਕਹਿ ਸਕਦੇ ਕਿ ਕੋਈ ਵਿਅਕਤੀ ਜਿਹੜਾ ਉਹ ਕਰਪਸ਼ਨ ਕਰ ਰਿਹਾ ਜਾਂ ਅਸੀਂ ਲੋਕਾਂ ਦੇ ਕੰਮ ਨਹੀਂ ਆਉਂਦੇ। ਤੁਸੀਂ ਆਪ ਦੇਖ ਰਹੇ ਹੋ ਕਿੱਡੀ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜਾ ਉਹ ਮੇਰੇ ਕੋਲੇ ਵੀ ਆਉਂਦੇ ਨੇ।
ਜੀ।
ਹਰ ਵਿਅਕਤੀ ਨੂੰ ਬਿਨਾਂ ਪੁੱਛੇ ਤੋਂ ਕਿੱਥੋਂ ਆਇਆ, ਕਿਹੜੇ ਹਲਕੇ ਦਾ ਹੈ, ਕਿਹੜੀ ਪਾਰਟੀ ਦੇ ਵਿੱਚੋਂ ਆ, ਹਰ ਕੰਮ ਕਰਾਉਣ ਦੇ ਯਤਨਾਂ 'ਚ।
ਅੰਮ੍ਰਿਤਪਾਲ ਫੈਕਟਰ ਕਿਤੇ ਭਾਰੂ ਤਾਂ ਨਹੀਂ ਹੋ ਗਿਆ ਜੀ ਸਰਕਾਰ ਦੇ ਵਿੱਚ 2024 ਇਲੈਕਸ਼ਨ ਦੇ ਵਿੱਚ? ਕਿਉਂਕਿ ਇੱਕਦਮ ਅੰਮ੍ਰਿਤਪਾਲ ਸਿੰਘ ਆਉਂਦੇ ਨੇ, ਨੌਜਵਾਨੀ ਦੇ ਵਿੱਚ ਉਹਨਾਂ ਦਾ ਪ੍ਰਭਾਵ ਚੰਗਾ ਹੋ ਜਾਂਦਾ, ਸਰਕਾਰ ਦੇ ਵੱਲੋਂ NSA ਲਗਾ ਕੇ, ਚਲੋ ਜੋ ਵੀ ਉੱਥੇ ਹੋਇਆ, ਜੋ ਹਾਲਾਤ ਬਣੇ, ਉਹ ਪੰਜਾਬ ਸਰਕਾਰ ਕਾਫੀ ਵਾਰ ਆਪਣਾ ਕਲੈਰੀਫਿਕੇਸ਼ਨ ਉੱਥੇ ਦੇ ਚੁੱਕੀ ਆ, ਪਰ ਕਿਤੇ ਨਾ ਕਿਤੇ ਅੰਮ੍ਰਿਤਪਾਲ ਸਿੰਘ ਦੇ ਉੱਪਰ, ਉਹਨਾਂ ਦੇ ਸਾਥੀਆਂ ਦੇ ਉੱਪਰ ਹੋਈ ਕਾਰਵਾਈ ਤਾਂ ਨਹੀਂ ਕਿਤੇ ਆੜੇ ਆ ਗਈ ਆਮ ਆਦਮੀ ਪਾਰਟੀ ਦੀ ਕਾਮਯਾਬੀ ਦੇ?
ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਗੀ। ਪੰਜਾਬ, ਜੇ ਤੁਸੀਂ ਇਤਿਹਾਸ ਤੋਂ ਜਾਣੂ, ਮੈਂ ਇਤਿਹਾਸ ਦਾ ਸਟੂਡੈਂਟ ਹਾਂ।
ਜੀ ਜੀ ਸਰ।
ਇਹ ਪੰਜਾਬ ਦੇ ਵਿੱਚ ਕੁਝ ਸਾਲਾਂ ਤੋਂ ਬਾਅਦ ਇਸ ਤਰ੍ਹਾਂ ਦਾ ਜਿਹੜਾ ਉਹ ਆਉਂਦਾ ਆ, ਉਹ ਚਾਹੇ 89 ਦੇ ਵਿੱਚ ਤਾਂ ਬਹੁਤ ਵੱਡਾ ਆ ਗਿਆ ਸੀ, ਜਦੋਂ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਜਿਹਨੂੰ ਟਿਕਟ ਦੇ ਦਿੱਤੀ ਉਹ ਜਿੱਤ ਗਏ। ਈਵਨ ਸਰਬਜੀਤ ਸਿੰਘ ਹੋਰੀ ਜਿਹੜੇ ਜਿੱਤੇ ਨੇ ਫਰੀਦਕੋਟ ਤੋਂ, ਉਹਨਾਂ ਦੇ ਦਾਦਾ ਜੀ ਔਰ ਉਹਨਾਂ ਦੇ ਮਦਰ ਉਹ ਵੀ ਜਿੱਤ ਗਏ ਸੀਗੇ।
ਜਿੱਤੇ ਸੀ, ਬਿਲਕੁਲ।
ਪਰ ਅੱਜ ਜੇ ਕਿਸੇ ਨੂੰ ਪੁੱਛਣਾ ਹੋਵੇ ਵੀ ਉਹ ਕਿੱਥੇ ਨੇ ਇਤਿਹਾਸ ਦੇ ਵਿੱਚ ਜਾਂ ਉਹਨਾਂ ਨੇ ਕੀ ਕੀਤਾ, ਧਿਆਨ ਸਿੰਘ ਮੰਡ ਹੋਰੀ ਵੀ ਜਿੱਤ ਗਏ, ਉਹਨਾਂ ਨੇ ਕੀ ਕੀਤਾ, ਸਿਮਰਨਜੀਤ ਸਿੰਘ ਮਾਨ ਹੋਰੀ ਜਿੱਤ ਗਏ, ਉਹਨਾਂ ਨੇ ਕੀ ਕੀਤਾ। ਇਹ ਇੱਕ ਨਾ ਥੋੜ੍ਹ ਚਿਰੀ ਉਬਾਲ ਹੁੰਦਾ ਜਿਹੜਾ ਪੰਜਾਬ ਅਕਸਰ ਇਦਾਂ ਦੇ ਤਜਰਬੇ ਜਿਹੜੇ ਆ ਉਹ ਕਰਦਾ ਰਿਹਾ। ਤਾਂ ਇਹ ਇੱਕ ਕਿਸਮ ਦੇ ਨਾਲ ਚਲੋ ਉਹਨਾਂ ਨੇ ਤਜਰਬਾ ਕੀਤਾ, ਬਹੁਤ ਲੰਬਾ ਸਮਾਂ ਨਹੀਂ ਜਿਹੜਾ ਇਹ ਲੋਕਾਂ ਨੂੰ ਯਾਦ ਰਹਿਣਾ। ਇੱਥੇ ਤੁਸੀਂ, ਇੱਥੇ ਮੈਂ ਆ, ਤੁਸੀਂ ਦੇਖ ਲੈਣਾ।
ਜੀ।
ਪਰ ਇਹ ਇੱਕ ਐਵੇਂ ਹਿਲਜੁਲ ਸੀਗੀ ਜਿਹੜੀ ਥੋੜ੍ਹ ਚਿਰੀ ਆ, 5-6 ਮਹੀਨਿਆਂ ਤੋਂ ਬਾਅਦ ਤੁਸੀਂ ਆਪ ਹੀ ਕਹੋਗੇ ਕਿ ਉੱਥੇ ਕੁਛ ਨਹੀਂ ਹੋਇਆ।
ਸਰ, ਚਿੱਟੇ ਦਾ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਵੀ ਲਗਾਤਾਰ ਜਿਹੜੇ ਨੇ ਬਿਆਨ ਦਿੰਦੇ ਰਹੇ ਨੇ। ਆਮ ਆਦਮੀ ਪਾਰਟੀ ਨੇ ਵੱਡੇ ਵੱਡੇ ਦਾਅਵੇ ਕੀਤੇ ਸੀ ਕਿ ਪੰਜਾਬ ਦੇ ਵਿੱਚ ਚਿੱਟੇ ਨਾਲ ਮਰਦੇ ਮਾਵਾਂ ਦੇ ਪੁੱਤ ਜਿਹੜੇ ਨੇ ਅਸੀਂ ਨੇ ਬਚਾਉਣੇ ਨੇ, ਸਾਡਾ ਇਹ ਮਿਸ਼ਨ ਹੈਗਾ, ਸੀਐਮ ਸਾਹਿਬ ਦੇ ਔਨ ਰਿਕਾਰਡ ਬਿਆਨ ਨੇ। ਕਾਮਯਾਬ ਹੋ ਪਾਏ ਹੋ? ਕਿਉਂਕਿ ਜਿੰਨੇ ਵੀ ਸਾਡਾ ਸਰਕਲ ਆਮ ਆਦਮੀ ਪਾਰਟੀ ਦੇ, ਚਾਹੇ ਉਹ ਵਲੰਟੀਅਰ ਹੋਣ ਚਾਹੇ ਉਹ ਲੀਡਰਸ਼ਿਪ ਹੋਵੇ, ਉਹ ਇੱਥੇ ਤਾਂ ਗੱਲ ਮੰਨਦੇ ਨੇ ਕਿ ਹਾਂ ਯਾਰ, ਚਿੱਟੇ ਦੇ ਮੁੱਦੇ ਤੇ ਸਰਕਾਰ ਓਨਾ ਕਾਮਯਾਬ ਨਹੀਂ ਹੋ ਪਾਈ ਜਿੰਨੀ ਸਾਨੂੰ ਉਮੀਦ ਸੀ, ਮੁੱਖ ਮੰਤਰੀ ਸਾਹਿਬ ਤੋਂ ਜਿੰਨੀਆਂ ਉਮੀਦਾਂ ਸੀ।
ਦੇਖੋ, ਇਮਾਨਦਾਰੀ ਦੇ ਨਾਲ ਉਸ ਮਸਲੇ ਦੇ ਉੱਤੇ ਕੰਮ ਕਰ ਰਿਹਾ। ਮੈਂ ਖੁਦ ਨਿੱਜੀ ਤੌਰ ਦੇ ਉੱਤੇ ਅੱਜ ਵੀ ਉਸ ਗੱਲ ਦੇ ਵਾਸਤੇ ਕਮਿਟਡ ਹਾਂ, ਕਿਉਂਕਿ ਮੈਂ ਵੀ ਤਾਂ ਬੱਚਿਆਂ ਦਾ ਬਾਪ ਹਾਂ।
ਜੀ ਬਿਲਕੁਲ।
ਠੀਕ ਹੈ ਨਾ? ਤਾਂ ਉਹ ਸਾਡੀ ਮੇਰੀ ਡਿਊਟੀ ਜਾਂ ਹਰੇਕ ਵਿਅਕਤੀ ਦੀ ਘਰ ਤੋਂ ਬਾਹਰ ਨਿਕਲ ਕੇ ਸੁਸਾਇਟੀ ਦੇ ਵਾਸਤੇ ਵੀ ਹੁੰਦੀ ਹੈ। ਉਹਦੇ ਵਾਸਤੇ ਮੈਂ ਲਗਾਤਾਰ ਲੜਿਆ, ਵਿਸ਼ਵ ਪੱਧਰ ਦੇ ਉੱਤੇ ਲੜਿਆ, ਕੈਨੇਡਾ, ਆਸਟ੍ਰੇਲੀਆ, ਜਿੱਥੇ ਵੀ ਮੇਰਾ ਲੱਗਿਆ ਜਾ ਕੇ ਤਾਂ ਉੱਥੇ ਮੈਂ ਇਹਦੇ ਅਗੇਂਸਟ ਬੋਲਦਾ ਰਿਹਾ, ਅੱਜ ਵੀ ਬੋਲਦਾ। ਇਹ ਵਰਤਾਰਾ ਵਿਸ਼ਵ ਵਰਤਾਰਾ ਇਸ ਵੇਲੇ ਹੈ ਜਿਹੜਾ ਡਰੱਗ ਦਾ।
ਪੰਜਾਬ ਦੇ ਵਿੱਚ ਡਰੱਗ ਹੈ, ਮੰਨ ਰਹੇ ਹੋ?
ਨਹੀਂ, ਡਰੱਗ ਹੈਗੀ ਹੈ, ਤੁਸੀਂ ਉਸ ਚੀਜ਼ ਤੋਂ ਕਿਵੇਂ ਨਾ ਕਰ ਸਕਦੇ ਹੋ? ਮੈਂ ਤੁਹਾਨੂੰ ਉਸੇ ਗੱਲ ਦੇ ਉੱਤੇ ਜਿਹੜਾ ਉਹ ਲਿਆ ਰਿਹਾ ਸੀਗਾ।
ਜੀ ਸਰ।
ਮੈਂ ਜਿੰਨਾ ਪਿੰਡਾਂ ਦੇ ਵਿੱਚੋਂ ਆਉਣਾ, ਉਸ ਜਗ੍ਹਾ ਦੇ ਉੱਤੇ ਮਾਝੇ ਦੇ ਖੇਤਰ ਆ ਸਾਡਾ, ਜਦੋਂ ਜਿਹੜੇ ਲੋਕ ਉਦੋਂ ਬਚਪਨ ਦੇ ਵਿੱਚ ਮੈਂ ਦੇਖਦਾ ਸੀ, ਜਿਹੜੇ ਲੋਕ ਬਲੈਕ ਕਰਦੇ ਸੀ ਉਹਨੂੰ ਬਲੈਕੀਆ ਕਹਿੰਦੇ ਹੁੰਦੇ ਸੀ। ਬਲੈਕ ਉਹਨਾਂ ਦਾ ਘਰ ਜਿਹੜਾ ਉਹ ਪਿੰਡੋਂ ਬਾਹਰ-ਬਾਹਰ ਹੁੰਦਾ ਸੀਗਾ। ਅਕਸਰ ਜਿਹੜੀ ਚੀਜ਼ ਮੈਂ ਤੁਹਾਨੂੰ ਕਹਿ ਰਿਹਾ, ਇਹ ਪੰਜਾਬ ਦਾ ਇੱਕ ਕਲਚਰ ਸੀਗਾ ਕਿ ਜਿਹੜੇ ਸਮਾਗਮ ਨੇ, ਜਿਹੜੇ ਸੋਸ਼ਲ ਸਮਾਗਮ ਨੇ, ਉਹਨਾਂ ਦੇ ਉੱਤੇ ਬਹੁਤ ਘੱਟ ਉਹਨਾਂ ਲੋਕਾਂ ਨੂੰ ਬੁਲਾਇਆ ਜਾਂਦਾ ਸੀ। ਮੇਲ ਜੋਲ ਆਮ ਲੋਕਾਂ ਨਾਲ ਨਹੀਂ ਸੀ ਹੁੰਦਾ। ਕਿਤੇ ਨਾ ਕਿਤੇ ਹੋਇਆ ਜਿਹੜਾ ਇਹ ਆ ਕਿ ਇਹਦੇ ਤੋਂ ਪੈਸੇ ਬਣਾ ਕੇ ਜਿਹੜੇ ਅਮੀਰ ਹੋ ਗਏ ਲੋਕ, ਅਸੀਂ ਉਹ ਇੱਕ ਕਿਸਮ ਦੇ ਨਾਲ ਮੈਂ ਇਹ ਕਹਿੰਦਾ ਕਿ ਸੋਸ਼ਲ ਬਾਈਕਾਟ ਹੁੰਦਾ ਸੀਗਾ ਉਹਨਾਂ ਲੋਕਾਂ ਦਾ ਕਿ ਵੀ ਇਹ ਚੰਗਾ ਕੰਮ ਨਹੀਂ ਕਰਦੇ। ਅੱਜ ਨਾ ਸਾਡੀ ਸੁਸਾਇਟੀ ਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਉਹ ਬਦਲ ਗਈਆਂ। ਇਹ ਸਿਰਫ ਇੱਥੋਂ ਦਾ ਨਹੀਂ ਹੈਗਾ, ਮੈਂ ਕੈਨੇਡਾ ਦੀ ਵੀ ਗੱਲ ਕਰ ਰਿਹਾ। ਕੈਨੇਡਾ ਮੈਂ ਬਹੁਤ ਸਾਰੇ ਸਾਲ ਰਿਹਾ। ਕੈਨੇਡਾ ਦੇ ਵਿੱਚ ਵੀ ਅੱਜ ਉੱਥੇ ਡੈਥ ਸਾਡੇ ਬੱਚਿਆਂ ਦੀਆਂ ਉੱਥੇ ਵੀ ਹੋ ਰਹੀਆਂ ਨੇ, ਸਾਰੇ ਜਗ੍ਹਾ ਦੇ ਉੱਤੇ ਹੋ ਰਹੀਆਂ ਨੇ। ਵਿਸ਼ਵ ਦੇ ਬਹੁਤੇ ਮੁਲਕ ਜਿਹੜੇ ਨੇ ਉਹ ਪਰੇਸ਼ਾਨ ਨੇ ਇਸ ਚੀਜ਼ ਨੂੰ ਲੈ ਕੇ। ਗੁਜਰਾਤ ਦੇ ਪੋਰਟ ਦੇ ਉੱਤੇ ਕਿੰਨਾ ਹੀ ਡਰੱਗ ਆਉਂਦੀ ਸਭ ਦੇ ਸਾਹਮਣੇ ਆ। ਪਰ ਮੈਂ ਚਲੋ ਆਪਾਂ ਉਸ ਚੀਜ਼ ਨੂੰ ਕੰਪੇਅਰ ਨਹੀਂ ਕਰਦੇ ਕਿ ਉਹਨੂੰ ਕੰਪੇਅਰ ਕਰਕੇ ਤੁਸੀਂ ਇੱਥੋਂ ਪਤਾ ਨਹੀਂ ਆਪਣੀ ਜ਼ਿੰਮੇਵਾਰੀ ਤੋਂ ਭੱਜਦੇ ਹੋ।
ਇੱਥੋਂ ਸੇਫ ਨਹੀਂ ਨਿਕਲ ਸਕਦੇ, ਬਿਲਕੁਲ।
ਜਿਹੜੀ ਡਰੱਗ ਆਉਂਦੀ ਹੈ, ਜਿਹੜਾ ਚਿੱਟਾ ਆਉਂਦਾ, ਜੇ ਉਹ ਡਰੋਨ ਦੇ ਰਾਹੀਂ ਪਾਕਿਸਤਾਨ ਤੋਂ ਆ ਰਿਹਾ, ਉਹਨੂੰ ਚੁੱਕ ਕੇ ਕੌਣ ਲਿਆ ਰਿਹਾ? ਮੇਰੇ ਕੁਐਸਚਨ ਨੇ ਇਹ ਸੋਸ਼ਲੀ ਤੌਰ ਦੇ ਉੱਤੇ ਜਿਹੜੇ ਕਿ ਹਰੇਕ ਮਾਂ-ਪਿਓ ਦੇ ਵਾਸਤੇ ਨੇ ਕਿ ਜਿੰਨੀ ਦੇਰ ਤੱਕ ਅਸੀਂ ਸੋਸ਼ਲੀ ਤੌਰ ਦੇ ਉੱਤੇ ਅਵੇਅਰ ਸਾਰੇ ਨਾ ਹੋਏ, ਜਾਂ ਜਿਹੜਾ ਪਾਂਡੀ ਸਿਸਟਮ ਹੈ ਜਿਹੜਾ ਉਹਨੂੰ ਚੁੱਕਦਾ, ਉੱਥੋਂ ਖੇਤਾਂ ਤੋਂ ਲਿਆ ਕੇ ਕਿੱਥੇ ਲਿਆਉਂਦਾ, ਉਹ ਤੋਂ ਅੱਗੇ ਫਿਰ ਸ਼ਹਿਰਾਂ ਤੱਕ ਜਿਹੜਾ ਉਹ ਕਿਵੇਂ ਜਾਂਦਾ, ਉਹਨੂੰ ਚੇਨ ਤੋੜਨ ਦੇ ਯਤਨਾਂ ਦੇ ਵਿੱਚ ਅਸੀਂ ਲੱਗੇ ਹੋਏ ਹਾਂ, ਨਿਰੰਤਰ ਲੱਗੇ ਹੋਏ ਹਾਂ ਔਰ ਇਮਾਨਦਾਰੀ ਦੇ ਨਾਲ ਜਦੋਂ ਤੱਕ ਸਾਹ ਚੱਲਦੇ ਨੇ ਉਦੋਂ ਤੱਕ ਇਸ ਕੋਹੜ ਨੂੰ ਖਤਮ ਕਰਨ ਦੇ ਹਰ ਯਤਨ ਕਰਾਂਗੇ।
ਸਰ, ਜੇਕਰ ਬਾਰਡਰਸ ਤੋਂ ਚਿੱਟਾ ਆ ਰਿਹਾ ਹੈ, ਤਰਾਸਦੀ ਪੰਜਾਬ ਦੀ ਬਰਬਾਦੀ ਦਾ ਇਹ ਸਮਾਨ ਆ ਰਿਹਾ, ਜੇਕਰ ਪੰਜਾਬ ਦੇ ਹੀ ਕੁਝ ਨੌਜਵਾਨ ਗਲਤ ਰਾਹੇ ਪਏ ਹੋਏ ਨੇ, ਤਾਂ ਇੱਕ ਕਾਰਨ ਇਹ ਨਹੀਂ ਹੈ ਕਿ ਪੰਜਾਬ ਦੇ ਵਿੱਚ ਲੰਮੇ ਸਮੇਂ ਤੋਂ ਜਿਹੜਾ ਬੇਰੁਜ਼ਗਾਰੀ ਦੀ ਸਮੱਸਿਆ ਦੇ ਨਾਲ ਜੂਝ ਰਿਹਾ? ਪੰਜਾਬ ਦੇ ਨੌਜਵਾਨ ਬੇਸ਼ੱਕ ਕੈਪੇਬਲ ਨੇ, ਕੈਨੇਡਾ ਦੇ ਵਿੱਚ ਆਪਾਂ ਦੇਖ ਲਿਆ ਵੱਡੀਆਂ ਵੱਡੀਆਂ ਪੋਜੀਸ਼ਨਾਂ ਨੌਜਵਾਨਾਂ ਨੇ ਹਾਸਲ ਕੀਤੀਆਂ ਨੇ, ਅਮਰੀਕਾ ਦੇ ਵਿੱਚ ਕੀਤੀਆਂ ਨੇ, ਪੰਜਾਬ ਦੇ ਵਿੱਚ ਉਹਨਾਂ ਦੇ ਉਸ ਹੁਨਰ ਦਾ ਜਿਹੜਾ ਮੁੱਲ ਨਹੀਂ ਪੈ ਰਿਹਾ, ਇਸ ਕਰਕੇ ਉਹਨਾਂ ਨੂੰ ਡਿਪਰੈਸ਼ਨ ਦੇ ਵਿੱਚ ਜਾ ਕੇ ਉਹਨਾਂ ਨੂੰ ਮਜਬੂਰੀ ਦੇ ਵਾਸਤੇ ਇਹ ਕੰਮ ਕਰਨੇ ਪੈ ਰਹੇ ਨੇ। ਕਿਤੇ ਨਾ ਕਿਤੇ ਬੇਰੁਜ਼ਗਾਰੀ ਖਤਮ ਕਰਨ ਦੇ ਨਾਲ ਵੀ ਚਿੱਟਾ ਖਤਮ ਨਹੀਂ ਹੋ ਸਕਦਾ?
ਨਹੀਂ, ਇਹ ਮਜਬੂਰੀ ਦੇ ਤਹਿਤ ਜੇ ਕੋਈ ਇਹ ਕਹਿੰਦਾ ਕਿ ਉਹ ਡਰੱਗ ਵੇਚਣ ਲੱਗ ਗਿਆ, ਤੇ ਮੈਂ ਉਸ ਗੱਲ ਨਾਲ ਸੰਸਾਰਦੀਪ ਸਿੰਘ ਮੈਂ ਉਸ ਸਹਿਮਤ ਨਹੀਂ ਹਾਂ ਉਸ ਚੀਜ਼ ਦੇ ਨਾਲ।
ਜੀ ਜੀ ਸਰ।
ਉਹ ਇਸ ਕਰਕੇ ਨਹੀਂ ਸਹਿਮਤ ਕਿ ਇੱਥੇ ਬਹੁਤ ਸਾਰੇ, ਕਿਉਂਕਿ ਮੈਂ ਵੀ ਖੁਦ ਵੀ ITI ਕੀਤੀ ਸੀ, ਇਹਨੂੰ ਸਿਸਟਮ ਨੂੰ ਤਬਾਹ ਕਿਵੇਂ ਜਿਹੜਾ ਉਹ ਕੀਤਾ ਗਿਆ। ਸਾਡੇ ਉੱਥੋਂ ਹੁਨਰਮੰਦ ਕਾਮੇ ਜਿਹੜੇ ਉਹ ਬਣਦੇ ਹੁੰਦੇ ਸਨ, ਹੌਲੀ ਹੌਲੀ ਉਹਨੂੰ ਖਤਮ ਕਰਤਾ। ਅਸੀਂ ਜਿਹੜੇ ਮਿਹਨਤ ਇੱਥੇ ਕਰ ਸਕਦੇ ਆ ਉਹ ਕਰਨ ਲਈ ਤਿਆਰ ਨਹੀਂ, ਉਹ ਚੀਜ਼ਾਂ ਅਸੀਂ ਬਾਹਰਲੇ ਮੁਲਕ ਦੇ ਵਿੱਚ ਜਾ ਕੇ ਕਰਦੇ। ਮੈਂ ਪਿਛਲੇ ਕੁਝ ਸਮੇਂ ਦੇ ਦੌਰਾਨ ਨਾ ਕੁਝ ਲੋਕਾਂ ਨੂੰ ਮਿਲਿਆ। ਜਲੰਧਰ ਦੇ ਵਿੱਚ ਇੱਕ ਫੂਡ ਚੇਨ ਹੈ ਬਰਗਰ ਸ਼ਰਗਰ, ਉਹਨਾਂ ਦੀਆਂ ਉੱਥੇ ਵੀ ਬ੍ਰਾਂਚਸ ਨੇ, ਨਕੋਦਰ ਵੀ ਹੈ, ਪਟਿਆਲੇ ਵੀ ਆ ਰਹੀ ਹੈ।
ਜੀ ਬਿਲਕੁਲ। ਹੂੰ ਹੂੰ
ਇੱਕ ਰੋਲ ਐਕਸਪ੍ਰੈਸ ਚੱਲਦਾ ਇਸ ਵੇਲੇ, 100 ਤੋਂ ਉੱਪਰ ਉਹਨਾਂ ਦੀਆਂ ਜਿਹੜੀਆਂ ਬ੍ਰਾਂਚਾਂ ਹੈਗੀਆਂ ਨੇ।
ਹੂੰ ਹੂੰ ਹੂੰ
ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਵੀ ਤਾਂ ਉੱਦਮੀ ਨੌਜਵਾਨ ਨੇ, ਇੱਥੋਂ ਦੇ ਨੇ। ਈਵਨ ਉਹ ਜਿਹੜਾ ਉਹ ਖਾਣਾ ਰੱਖ ਵੀ ਆਪ ਰਹੇ ਟੇਬਲ ਦੇ ਉੱਤੇ, ਉਹ ਮਤਲਬ ਸ਼ਰਮ ਨਹੀਂ ਇਸ ਚੀਜ਼ ਮਹਿਸੂਸ ਕਰਦੇ।
ਜੀ ਜੀ ਸਰ ਜੀ।
ਕੰਮ ਦੇ ਵਿੱਚ ਕੋਈ ਸ਼ਰਮ ਨਹੀਂ ਮਹਿਸੂਸ ਹੋਣੀ ਚਾਹੀਦੀ। ਜੇ ਕੋਈ ਇਹ ਸੋਚਦਾ ਹੈ ਕਿ ਇੱਥੇ ਬੇਰੁਜ਼ਗਾਰੀ ਹੈ, ਮੈਂ ਉਹਦੇ ਤੋਂ ਵੀ ਨਾ ਨਹੀਂ ਕਰਦਾ, ਉਹ ਮੁਲਕ ਪੱਧਰ ਦੇ ਉੱਤੇ ਵੀ ਹੈ।
ਹੂੰ
ਇਸ ਵੇਲੇ ਵਿਰੋਧੀ ਧਿਰਾਂ ਸਾਰੀਆਂ ਇਸੇ ਚੀਜ਼ ਨੂੰ ਚੁੱਕ ਰਹੀਆਂ ਨੇ ਨਾ ਕਿ ਬੇਰੁਜ਼ਗਾਰੀ ਵੱਡੇ ਪੱਧਰ ਦੇ ਉੱਤੇ ਹੈ, ਸਾਰੇ ਸੂਬੇ ਉਹਦਾ ਜਿਹੜਾ ਸਾਹਮਣਾ ਕਰ ਰਹੇ।
ਜੀ ਬਿਲਕੁਲ।
ਸਾਡਾ ਜਿਹੜਾ ਸੂਬਾ ਉਹ ਖੇਤੀ ਪ੍ਰਧਾਨ ਸੂਬਾ ਹੈ।
ਹੂੰ
ਜਿਹੜੇ ਸਹਾਇਕ ਧੰਦੇ ਨੇ, ਅਸੀਂ ਵੀ ਕਿਤੇ ਨਾ ਕਿਤੇ ਉਹਦੇ ਵੱਲੋਂ ਮੂੰਹ ਜਿਹੜਾ ਉਹ ਮੋੜਿਆ। ਜਿਹੜਾ ਸਾਡਾ ਨੌਜਵਾਨ ਵਰਗ ਹੈ ਨਾ, ਇੱਕ ਗੱਲ ਯਾਦ ਰੱਖਣੀ, ਮੈਂ ਛੋਟਾ ਹੁੰਦਾ ਕੈਨੇਡਾ ਦੇ ਵਿੱਚ ਚਲੇ ਗਿਆ ਸੀਗਾ। ਜੇ ਤੁਸੀਂ ਇਹ ਸੋਚੋ ਕਿ ਤੁਸੀਂ ਓਵਰਨਾਈਟ ਅਮੀਰ ਹੋ ਜਾਓਗੇ, ਦੇਖੋ ਉਹ ਕਦੀ ਨਹੀਂ ਪੋਸੀਬਲ ਹੋ ਸਕਦਾ। ਫਿਰ ਤੁਸੀਂ ਪੁੱਠੇ ਕੰਮ ਵਾਲੇ ਪਾਸੇ ਪੈ ਜਾਓਗੇ। ਅਸੀਂ ਮਾਂ ਪਿਓ ਦੇ ਚੰਡੇ ਹੋਏ ਆ, ਅਸੀਂ ਆਪਣੇ ਟੀਚਰ ਸਾਹਿਬਾਨ ਦੇ ਜਿਹੜੇ ਉਹ ਚੰਡੇ ਹੋਏ ਆ। ਜਿੰਨੀ ਦੇਰ ਤੱਕ ਮਾਂ ਪਿਓ ਜਿਹੜਾ ਉਹ ਬੱਚਿਆਂ ਦੇ ਨਾਲ ਡੀਪਲੀ ਇਨਵੋਲਵ ਨਹੀਂ ਹੋਊਗਾ, ਇਹ ਸਮੱਸਿਆਵਾਂ ਜਿਹੜੀਆਂ ਉਹ ਆਉਂਦੀਆਂ ਰਹਿਣਗੀਆਂ। ਇਹ ਕਹਿ ਦੇਣਾ ਕਿ ਇੱਥੇ ਬੇਰੁਜ਼ਗਾਰੀ ਹੈ, ਇਸ ਕਰਕੇ ਲੋਕ
ਸਰ, ਸਰਕਾਰ ਨੂੰ ਵੀ ਤਾਂ ਪਰ ਨੌਜਵਾਨਾਂ ਤੱਕ ਪਹੁੰਚ ਕਰਨੀ ਪਏਗੀ, ਆਪਣੀਆਂ ਪਾਲਿਸੀ ਸਹੀ ਤਰੀਕੇ ਦੇ ਨਾਲ ਨੌਜਵਾਨ ਵਰਗ ਦੇ ਤੱਕ ਪਹੁੰਚਾਉਣੀਆਂ ਪੈਣਗੀਆਂ ਨਾ।
ਉਹ ਅਸੀਂ ਪਹੁੰਚਾ ਰਹੇ ਹਾਂ। ਜਿੰਨੀਆਂ ਜਿਹੜੀਆਂ ਨੌਕਰੀਆਂ ਨੇ, ਇਹੋ ਜਿਹੀਆਂ ਨੌਕਰੀਆਂ ਤਾਂ ਪਹਿਲਾਂ ਅਖੀਰਲੇ ਸਾਲ ਦਿੰਦੀਆਂ ਹੁੰਦੀਆਂ ਸੀ ਸਰਕਾਰਾਂ। ਨੌਕਰੀਆਂ ਦੇ ਇਸ਼ਤਿਹਾਰ ਜਾਰੀ ਕਰਤੇ, ਨਾਲ ਦੀ ਨਾਲ ਕਿਸੇ ਤੋਂ ਪਟੀਸ਼ਨ ਪਵਾਤੀ ਹਾਈ ਕੋਰਟ ਦੇ ਵਿੱਚ ਜਾਂ ਅਦਾਲਤ ਦੇ ਵਿੱਚ, ਹੇਠਲੀ ਅਦਾਲਤ 'ਚ ਕਿਸੇ 'ਚ, ਉਹਦੇ ਉੱਤੇ ਮੁੜ ਕੇ ਰੋਕ ਲੱਗ ਜਾਂਦੀ ਸੀ। ਮਾਨ ਸਾਹਿਬ ਨੇ ਤਾਂ ਪਹਿਲੇ ਸਾਲ ਆਉਂਦਿਆਂ ਜਿਹੜੀਆਂ ਉਹ ਨੌਕਰੀਆਂ ਦਿੱਤੀਆਂ ਨੇ। ਆ ਹੁਣ ਕੋਡ ਲੰਬਾ ਚੱਲ ਗਿਆ ਕਈ ਮਹੀਨੇ ਤੱਕ, ਹੁਣ ਦੁਬਾਰਾ ਤੋਂ ਜਿਹੜੀਆਂ ਉਹ ਸ਼ੁਰੂ ਹੋਣਗੀਆਂ, ਹੋ ਰਹੀਆਂ ਨੇ ਨੌਕਰੀਆਂ ਜਿਹੜੀਆਂ ਉਹ ਨਿਕਲ ਰਹੀਆਂ ਨੇ। ਪ੍ਰਾਈਵੇਟ ਇੰਡਸਟਰੀ ਜਿਹੜੀ ਆ ਉਹ ਰੀਅਲ ਦੇ ਵਿੱਚ ਜਿਹੜੇ ਆ ਰਹੇ, ਅਸੀਂ ਕੋਈ ਇਹੋ ਜਿਹੇ ਦਾਅਵੇ ਨਹੀਂ ਕਰਦੇ ਕਿ ਇੰਨੇ ਲੱਖ ਕਰੋੜ ਰੁਪਏ ਦੇ ਜਿਹੜੇ ਉਹ MOU ਸਾਈਨ ਹੋ ਗਏ।
ਹੂੰ
MOU ਵਾਲੀ ਰਾਜਨੀਤੀ ਨਹੀਂ ਹੈ, ਆ ਰਹੇ ਨੇ।
ਹੂੰ
ਮੈਂ ਤੁਹਾਨੂੰ ਦੱਸ ਰਿਹਾ ਕਿ ਅਗਲੇ 1 ਸਾਲ ਦੇ ਵਿੱਚ ਤੁਸੀਂ ਕਾਫੀ ਇੱਥੇ ਜਿਹੜੀ ਆ ਉਹ ਤਕੜੀ ਹਿਲਜੁਲ ਪ੍ਰਾਈਵੇਟ ਫੈਕਟਰੀਆਂ ਦੀ ਦੇਖੋਗੇ, ਜਿਹੜੀ ਕਿ ਜੌਬਸ ਕ੍ਰੀਏਟ ਕਰਨਗੀਆਂ।
ਨੌਕਰੀਆਂ ਨੂੰ ਲੈ ਕੇ ਨੌਜਵਾਨਾਂ ਦੇ ਮਨਾਂ ਦੇ ਵਿੱਚ ਨਿਰਾਸ਼ਾ, ਕਿਉਂਕਿ ਜਦੋਂ ਅਸੀਂ ਕਿਤੇ ਵੀ ਸਰਕਾਰ ਦੇ ਬਾਰੇ ਗੱਲਬਾਤ ਨੌਜਵਾਨ ਵਰਗ ਦੇ ਨਾਲ ਕਰਦੇ ਹਾਂ, ਚਾਹੇ ਉਹ ਔਨ ਰਿਕਾਰਡ ਹੋਵੇ ਚਾਹੇ ਉਹ ਆਫ the record ਹੋਵੇ, ਤਾਂ ਨੌਜਵਾਨ ਕਹਿੰਦੇ ਨੇ ਬਿਲਕੁਲ ਜੇਕਰ ਮਾਨ ਸਾਹਿਬ ਨੇ ਨੌਕਰੀਆਂ ਕੱਢੇ ਨੇ, ਪਰ ਕਹਿੰਦੇ ਉਹਦੇ ਵਿੱਚ ਹੋਰ ਗਵਾਂਢੀ ਸੂਬਿਆਂ ਦੇ ਨੂੰ ਇੱਕ ਪੋਜੀਸ਼ਨਾਂ ਕਿਉਂ ਦਿੱਤੀਆਂ ਜਾਂਦੀਆਂ ਨੇ, ਗਵਾਂਢੀ ਸੂਬਿਆਂ ਦੇ ਕਿਉਂ ਸਿਲੈਕਟ ਕੀਤੇ ਜਾਂਦੇ ਨੇ? ਕਹਿੰਦੇ ਜਦ ਕਿ ਪੰਜਾਬ ਨੂੰ ਪਹਿਲ ਦੇਣੀ ਚਾਹੀਦੀ ਹੈ, ਇੱਕ ਕੋਟਾ ਜਿਹੜਾ ਨਿਰਧਾਰਤ ਕਰ ਦੇਣਾ ਚਾਹੀਦਾ ਕਿ 80% 85% ਸਿਰਫ ਤੇ ਸਿਰਫ ਪੰਜਾਬੀ ਨੌਜਵਾਨਾਂ ਨੂੰ। ਕਹਿੰਦੇ ਮਾਨ ਸਾਹਿਬ ਤੋਂ ਇਸ ਕਾਨੂੰਨ ਦੀ ਅਸੀਂ ਉਮੀਦ ਕਰ ਰਹੇ ਹਾਂ।
ਜੇ ਇਹ ਕੋਟਾ ਕੈਨੇਡਾ ਲਾਗੂ ਕਰਦੇ ਜਾਂ ਆਸਟ੍ਰੇਲੀਆ ਲਾਗੂ ਕਰਦੇ, ਅਮਰੀਕਾ ਲਾਗੂ ਕਰਦੇ, ਮੈਂ ਤੁਹਾਨੂੰ ਸਵਾਲ ਪੁੱਛਦਾ ਜੀ, ਇਸ ਤਰ੍ਹਾਂ ਕੋਟਾ ਜਿਹੜਾ ਆ ਉਹ ਸੰਵਿਧਾਨ ਹੈ, ਫਿਰ ਤੁਸੀਂ ਜਿਹੜੇ ਦੂਜੇ ਸੂਬਿਆਂ ਦੇ ਵਿੱਚੋਂ ਇੱਥੇ ਮਜ਼ਦੂਰ ਕੰਮ ਕਰਨ ਆਉਂਦੇ ਨੇ ਉਹਦੇ ਉੱਤੇ ਵੀ ਤੁਸੀਂ ਕੋਟਾ ਜਿਹੜਾ ਉਹ ਲਾਗੂ ਕਰੋਗੇ?
ਸਰ, ਪਰ ਜੇਕਰ ਕੈਨੇਡਾ ਜੀ ਜੀ
ਇੱਦਾਂ ਨਹੀਂ ਗਾ ਹੈਗਾ, ਉਹ ਐਵੇਂ ਵਿਰੋਧ ਹੈ।
ਹੂੰ
ਉਹਦੇ ਵਿੱਚ ਪੰਜਾਬੀ ਦਾ ਜਿਹੜਾ ਐਗਜ਼ਾਮ ਹੈ ਉਹ ਕੰਪਲਸਰੀ ਕੀਤਾ ਹੋਇਆ। ਜੇ ਮੰਨ ਲਓ ਹਰਿਆਣੇ ਦੇ ਕੁਝ ਉਹਦੇ ਵਿੱਚ ਆਏ ਨੇ, ਕੁਝ ਹੋਣਗੇ, ਇਹ ਨਹੀਂ ਹੈ ਕਿ ਸਾਰੇ ਹੀ ਉੱਥੇ ਆ ਗਏ, ਉਹ ਤਾਂ ਐਵੇਂ ਝੂਠ ਬੋਲਣ ਵਾਲੀ ਗੱਲ ਹੈ। ਡਾਟਾ ਇੱਦਾਂ ਦੀਆਂ ਗੱਲਾਂ ਤਾਂ ਕ੍ਰਿਸਟਲ ਕਲੀਅਰ ਨੇ।
ਹੂੰ
ਇਹ ਥੋੜ੍ਹੀ ਹੈ ਜੀ ਕੋਈ ਲੁੱਕ ਕੇ ਕਿਸੇ ਜਗ੍ਹਾ ਦੇ ਉੱਤੇ ਨੌਕਰੀਆਂ ਦੇਤੀਆਂ। ਪੂਰਾ ਡਾਟਾ ਕਢਾ ਲਓ ਕਿ ਕਿੰਨੇ ਉਸ ਲਿਸਟ ਦੇ ਵਿੱਚ ਕਿੰਨੇ ਨੇ।
ਹੂੰ
ਇੱਦਾਂ ਜੇ 2 ਜਾਂ 3 ਕਿਤੇ ਦੂਜੇ ਸੂਬੇ ਦੇ ਆਏ ਨੇ ਤਾਂ ਉਹਨਾਂ ਨੇ ਉਹ ਜਿਹੜੀ ਰਿਕੁਆਇਰਮੈਂਟ ਹੈ ਉਹਨੂੰ ਫੁੱਲਫਿਲ ਕੀਤਾ ਤਾਂ ਉਹਦੇ ਵਿੱਚ ਉਹ ਆਏ ਨੇ।
ਹੂੰ
ਜੇ ਮੰਨ ਲਓ ਹਰਿਆਣੇ ਤੋਂ 2 ਮੁੰਡੇ ਜਿਹੜੇ ਜੇ ਆ ਗਏ, ਹਰਿਆਣੇ ਦੇ ਵਿੱਚ ਇੱਕ ਵੱਡੀ ਬੈਲਟ ਤਾਂ ਜਿਹੜੀ ਉਹ ਪੰਜਾਬੀਆਂ ਦੀ ਬੈਠੀ ਹੋਈ ਆ। ਜੇ ਉਧਰੋਂ ਆ ਗਏ ਤੇ ਹਰਿਆਣੇ ਦੇ ਵਿੱਚ ਜੇ ਤੁਹਾਨੂੰ ਯਾਦ ਹੋਵੇ ਤੇ ਜਿਹੜੀ ਲੜਕੀ ਮੋਗੇ ਤੋਂ ਕ੍ਰਿਕਟ ਖੇਡਦੀ ਉਹ ਰੇਲਵੇ ਦੇ ਵਿੱਚ ਗਈ ਸੀ ਕਿਉਂਕਿ ਪੰਜਾਬ ਸਰਕਾਰ ਨੇ ਉਹਨੂੰ ਨੌਕਰੀ ਨਹੀਂ ਸੀ ਦਿੱਤੀ ਹਰਿਆਣੇ ਵੱਲੋਂ ਖੇਡ ਕੇ, ਫਿਰ ਉਹਨੂੰ ਪੰਜਾਬ ਲਿਆਂਦਾ ਸੀਗਾ।
ਹਰਮਨਪ੍ਰੀਤ,
ਸਾਡੇ ਬਹੁਤ ਸਾਰੇ ਪਲੇਅਰ ਜਿਹੜੇ ਉਹ ਹਰਿਆਣੇ ਦੇ ਵਿੱਚ ਗਏ ਨੇ। ਕੱਲ ਨੂੰ ਹਰਿਆਣਾ ਕਹਿੰਦੇ ਕਿ ਪੰਜਾਬ ਦੇ ਵਿੱਚੋਂ ਆਉਣ ਵਾਲੇ ਪਲੇਅਰ ਨੂੰ ਅਸੀਂ ਕਿਸੇ ਜਗ੍ਹਾ ਤੇ ਨੌਕਰੀ ਨਹੀਂ ਦੇਵਾਂਗੇ, ਇਹ ਤਾਂ ਇੱਕ ਨਵੀਂ ਕਿਸਮ ਦਾ ਜਿਹੜਾ ਵਿਵਾਦ ਸ਼ੁਰੂ ਹੋ ਜਾਊਗਾ। ਮੁਲਕ ਇੱਕ ਹੈ ਔਰ ਮੁਲਕ ਦਾ ਸੰਵਿਧਾਨ ਇੱਕ ਹੈ। ਸਾਡੇ ਮੁੰਬਈ ਦੇ ਵਿੱਚ ਜਾਂ ਮਹਾਰਾਸ਼ਟਰ ਦੇ ਵਿੱਚ ਪੰਜਾਬੀ ਕਿੰਨੇ ਸੈਟਲ ਨੇ ਪ੍ਰਾਈਵੇਟ ਜੋਬਾਂ ਦੇ ਵਿੱਚ ਹੀ ਤੁਸੀਂ ਕਹਿ ਲਓ, ਜਾਂ ਜਿਹੜੇ IT sector ਦੇ ਵਿੱਚ, ਇੱਕ ਮਿੰਟ ਜੀ, IT sector ਦੇ ਵਿੱਚ ਕਿੰਨੇ ਸਾਡੇ ਬੱਚੇ ਬੱਚੀਆਂ ਨੇ ਜਿਹੜੇ ਦੂਜੇ ਸੂਬਿਆਂ ਦੇ ਵਿੱਚ ਜਾ ਕੇ ਜੌਬ ਕਰ ਰਹੇ ਨੇ। ਜੇ ਉਹਨਾਂ ਨੇ ਉਹਨਾਂ ਨੂੰ ਜਿਹੜੇ ਇਹੀ ਕੰਡੀਸ਼ਨ ਜਿਹੜੀ ਤੁਸੀਂ ਕਹਿ ਰਹੇ ਹੋ ਉਹ ਲਾ ਦਿੱਤੀ ਤੇ ਫਿਰ ਕਿਹੋ ਜਿਹਾ ਹਾਲਾਤ। ਸੰਵਿਧਾਨ ਜਿਹੜਾ ਉਹ ਇੱਕ ਹੈ, ਮੁਲਕ ਇੱਕ ਹੈ, ਸੂਬਾ ਜਿਹੜਾ ਪੰਜਾਬ ਹੈ ਉਸ ਮੁਲਕ ਦਾ ਇੱਕ ਪਾਰਟ ਹੈ।
ਸਰ, ਤੁਸੀਂ ਪ੍ਰਵਾਸੀਆਂ ਦੀ ਗੱਲ ਕੀਤੀ ਸੀ ਆਪਣੇ ਇਸ ਜਵਾਬ ਦੇ ਵਿੱਚ, ਪਰ ਕਈ ਸੂਬਿਆਂ ਦੇ ਵਿੱਚ, ਆਪਣਾ ਗਵਾਂਢੀ ਸੂਬਾ ਹਿਮਾਚਲ ਵੀ ਲੈ ਲਈਏ, ਪੰਜਾਬੀ ਨੌਜਵਾਨ ਜਾਂ ਪੰਜਾਬੀ ਪਰਿਵਾਰ ਉੱਥੇ ਜਾ ਕੇ ਜ਼ਮੀਨ ਨਹੀਂ ਖਰੀਦ ਸਕਦੇ। ਗੁਜਰਾਤ ਦੇ ਵਿੱਚ ਬਹੁਤ ਸਖਤ ਕਾਨੂੰਨ ਨੇ, ਫਿਰ ਉਹ ਪੰਜਾਬ ਦੇ ਵਿੱਚ ਨਹੀਂ ਬਣਾਇਆ ਜਾ ਸਕਦਾ ਕੁਝ ਕੰਡੀਸ਼ਨਸ?
ਨਹੀਂ, ਚਲੋ ਜਿਹੜੀ ਜ਼ਮੀਨਾਂ ਵਾਲਾ ਇਹ ਚੱਲ ਰਿਹਾ ਕਾਫੀ ਜਗ੍ਹਾ ਪਿਛਲੇ ਦਿਨਾਂ ਦੇ ਵਿੱਚ ਵੀ ਜਿਹੜਾ ਉਹ
ਕਾਫੀ ਮੁੱਦਾ ਬਿਲਕੁਲ
ਉੱਭਰਿਆ ਸੀਗਾ। ਚਲੋ ਇਹਦੇ ਉੱਤੇ ਇਹ ਹੋ ਸਕਦਾ ਜੀ ਕਿ ਇਦਾਂ ਦੇ ਜਿਹੜੇ ਫੈਸਲੇ ਨੇ ਮੈਂ ਤਾਂ ਨਿੱਜੀ ਤੌਰ ਤੇ ਲੈਣੇ ਨਹੀਂਗੇ, ਉਹ ਸਰਕਾਰਾਂ ਨੇ ਲੈਣੇ ਹੁੰਦੇ ਨੇ। ਉਹਦੇ ਉੱਤੇ ਜਦੋਂ ਵਿਧਾਨ ਸਭਾ ਦੇ ਵਿੱਚ ਮੁੱਦਾ ਉੱਠਦਾ ਆ ਤਾਂ ਉਦੋਂ ਉਹਦੇ ਉੱਤੇ ਬਹਿਸ ਜੇ ਹੁੰਦੀ ਆ ਤੇ ਉਹਦੇ ਵਿੱਚ ਕੁਝ ਵੀ ਗਲਤ ਨਹੀਂਗਾ। ਮੈਂ ਇਹ ਨਹੀਂ ਇਹ ਕਹਿੰਦਾ ਕਿ ਉਹ ਹੋ ਜਾਣਾ ਚਾਹੀਦਾ ਲਾਗੂ, ਪਰ ਇਹ ਵੀ ਆ ਕਿ ਜੇ ਅਸੀਂ ਸੁੰਗੜਨਾ ਸ਼ੁਰੂ ਕਰ ਦਿੱਤਾ ਨਾ ਪੰਜਾਬ ਵਰਗੇ ਸੂਬੇ ਨੇ ਖਾਸ ਤੌਰ ਦੇ ਉੱਤੇ, ਤਾਂ ਇਹਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਉਹ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਜਾਣਗੀਆਂ, ਕਿਉਂਕਿ ਅਸੀਂ ਪਹਿਲਾਂ ਹੀ ਖੇਤੀ ਦੇ ਉੱਤੇ ਸਾਨੂੰ ਇੱਕ ਕਿਸਮ ਦੇ ਨਾਲ ਠੱਗ ਲਿਆ ਗਿਆ, ਕਿਉਂਕਿ ਸਾਡਾ ਪਾਣੀ ਵੀ ਜਿਹੜਾ ਉਹ ਧਰਤੀ ਹੇਠਲਾ ਚਲੇ ਗਿਆ। ਅਸੀਂ ਪਾ ਪਾ ਕੇ ਸਪਰੇਆਂ ਤੇ ਖਾਦਾਂ ਜਿਹੜਾ ਸਾਰਾ ਕੁਝ ਆਪਣਾ ਜ਼ਹਿਰੀਲਾ ਕਰ ਲਿਆ। ਹੁਣ ਜਦੋਂ ਦੂਜੇ ਸੂਬਿਆਂ ਦੇ ਵਿੱਚ ਉਨੀਆਂ ਹੀ ਫਸਲਾਂ ਜਿਹੜੀਆਂ ਉਹ ਹੋਣ ਲੱਗ ਗਈਆਂ ਤੇ ਫਿਰ ਅੱਜ ਸਾਡੀਆਂ ਫਸਲਾਂ ਦੀ ਥੋੜੀ ਬੇਕਦਰੀ ਹੋਣੀ ਸ਼ੁਰੂ ਹੋ ਗਈ। ਜੇ ਅਸੀਂ ਇਦਾਂ ਦਾ ਕੁਝ ਕਰਦੇ ਹਾਂ ਫਿਰ ਇੱਥੇ ਇੰਡਸਟਰੀ ਨਹੀਂ ਆਊਗੀ। ਜੇ ਇੰਡਸਟਰੀ ਨਹੀਂ ਆਊਗੀ ਤੇ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਫਿਰ ਸੂਬੇ ਸਰਵਾਈਵ ਕਿਵੇਂ ਕਰਨਗੇ।
ਸਰ, ਸੁੱਖ ਵਿਲਾਸ ਦੇ ਵਿੱਚ ਸਕੂਲ ਕਦੋਂ ਖੁੱਲ ਰਿਹਾ? ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਕਾਫੀ ਸਮੇਂ ਤੋਂ ਇਸ ਤਰ੍ਹਾਂ ਦੇ ਬਿਆਨ ਆਉਂਦੇ ਨੇ ਕਿ ਸੁੱਖ ਵਿਲਾਸ ਦੇ ਪੇਪਰ ਜਿਹੜੇ ਨੇ ਮੇਰੇ ਕੋਲ ਪਹੁੰਚ ਗਏ ਨੇ, ਹੁਣ ਜਲਦੀ ਖੁਸ਼ੀ ਵਾਲੀ ਖਬਰ ਆਏਗੀ ਪੰਜਾਬ ਨੂੰ, ਪੰਜਾਬ ਨੂੰ ਕੁਝ ਸੁੱਖ ਦਾ ਸੁਨੇਹਾ ਆਏਗਾ। ਕਦੋਂ ਤੱਕ ਖੁੱਲ ਰਿਹਾ? ਕੋਈ ਗੱਲ ਹੋਈ ਸੀਐਮ ਸਾਹਿਬ ਦੇ ਨਾਲ ਇਸ ਮੁੱਦੇ ਤੇ?
ਨਹੀਂ, ਸੀਐਮ ਸਾਹਿਬ ਕੋਲੇ ਪੇਪਰ ਤਾਂ ਹੈਗੇ ਨੇ। ਜਦੋਂ ਸੀਐਮ ਸਾਹਿਬ ਜਾਣਗੇ, ਇਹ ਤਾਂ ਹੈ ਨਹੀਂਗਾ ਕਿ ਰਾਤ ਨੂੰ ਜਾ ਕੇ ਛਾਪਾ ਮਾਰਨਾ ਹੈ, ਉਹ ਤੁਹਾਨੂੰ ਸਭ ਨੂੰ ਨਾਲ ਲੈ ਕੇ ਜਾਣਗੇ। ਇਸ ਗੱਲ ਦਾ ਪ੍ਰੋਮਿਸ ਹੈ ਜੀ, ਸਭ ਨੂੰ ਨਾਲ ਲੈ ਕੇ ਜਾਣਗੇ। ਤੁਸੀਂ ਨਾਲ ਜਾਓਗੇ ਕਾਫਲੇ ਦੇ ਰੂਪ ਦੇ ਵਿੱਚ ਵੇਖਣ ਦੇ ਵਾਸਤੇ ਕਿ ਉਹ ਸੁੱਖ ਵਿਲਾਸ ਦਾ ਜਿਹੜਾ ਉਹ ਕੀ ਹੁੰਦਾ। ਹਾਂ, ਬਣੇ ਇਸ ਤਰ੍ਹਾਂ ਦੇ ਹੋਏ ਨੇ ਕਿ ਸਾਰਾ ਪਾਸ ਕਰ ਲਿਆ ਕਿ ਇੱਥੇ ਕੰਸਟਰਕਸ਼ਨ ਹੋ ਸਕਦੀ ਹੈ, ਕੰਸਟਰਕਸ਼ਨ ਸ਼ੁਰੂ ਕਰ ਲਈ, ਜਦੋਂ ਆਪਣੀ ਕੰਸਟਰਕਸ਼ਨ ਖਤਮ ਹੋ ਗਈ, ਕਿਉਂਕਿ ਪਹਿਲਾਂ ਹੋ ਨਹੀਂ ਸਕਦੀ ਸੀ, ਦੁਬਾਰਾ ਫੇਰ ਉਹੀ ਪਾਸ ਕਰ ਦਿੱਤਾ ਕਿ ਹੁਣ ਇੱਥੇ ਕੰਸਟਰਕਸ਼ਨ ਜਿਹੜੀ ਉਹ ਨਹੀਂ ਹੋ ਸਕਦੀ। ਘੱਟੋ ਘੱਟ ਇਸ ਗੱਲ ਦੀ ਤਾਂ ਦੇਖੋ, ਤੁਸੀਂ ਵੀ ਉਸ ਚੀਜ਼ ਨੂੰ ਗੰਭੀਰਤਾ ਦੇ ਨਾਲ ਲੈ ਰਹੇ ਹੋ ਕਿ ਬੇਨਿਯਮੀਆਂ ਜਿਹੜੀਆਂ ਹੋਈਆਂ ਨੇ ਔਰ ਬੇਨਿਯਮੀਆਂ ਜਿਹੜੀਆਂ ਹੋਈਆਂ ਨੇ ਉਹਨਾਂ ਨੂੰ ਤੋੜਾਂਗੇ ਉਸ ਜਮਹੂਰ ਨੂੰ ਹਰ ਹਾਲਤ 'ਚ।
ਜੀ ਜੀ ਸਰ, ਇੱਕ ਨਾ ਸਵਾਲ baltej pannu ਉਹਨਾਂ ਦੇ ਉੱਪਰ ਆ ਕੇ ਬੜਾ ਉਹਨਾਂ ਨੂੰ ਕ੍ਰਿਟੀਸਾਈਜ਼ ਕੀਤਾ ਜਾਂਦਾ। ਤੁਹਾਨੂੰ ਪੰਜਾਬ ਦਾ ਨੌਜਵਾਨ ਸਿੰਗਰ ਸੀ sidhumoosevala, Punjab ਦਾ ਨਾਮ ਜਿਹੜਾ ਉਸਨੇ ਦੁਨੀਆ ਦੇ ਵਿੱਚ ਪਹੁੰਚਾਇਆ ਸੀ ਗਾਇਕੀ ਖੇਤਰ ਦੇ ਵਿੱਚ। ਪੰਨੂ ਸਾਹਿਬ ਨੂੰ ਕ੍ਰਿਟੀਸਾਈਜ਼ ਕੀਤਾ ਜਾਂਦਾ, ਕਹਿੰਦੇ ਜੇ ਪੰਨੂ ਸਾਹਿਬ ਸਿਕਿਉਰਿਟੀ ਵਿਡਰਾਲ ਕਰਨ ਵਾਲਾ ਬਿਆਨ ਜੇਕਰ ਪਬਲਿਕ ਦੇ ਵਿੱਚ ਨਾ ਦਿੰਦੇ, ਹੋ ਸਕਦਾ ਕਹਿੰਦੇ ਉਹ ਨੌਜਵਾਨ ਵਿੱਚ ਹੁੰਦਾ।
ਮੈਂ ਤਾਂ ਉਦੋਂ ਸਰਕਾਰ ਦਾ ਪਾਰਟ ਹੀ ਨਹੀਂ ਸੀਗਾ, ਮੈਂ ਤਾਂ ਸਰਕਾਰ ਦਾ ਪਾਰਟ ਹੀ ਨਹੀਂ ਸੀਗਾ। ਇੱਕ ਜਰਨਲਿਸਟ ਦੇ ਤੌਰ ਦੇ ਉੱਤੇ ਉਹ ਸਾਰੇ ਜਗ੍ਹਾ ਦੇ ਉੱਤੇ ਆਈ ਸੀ। ਈਵਨ ਮੇਰੇ ਇਨਫੋਰਮੇਸ਼ਨ ਦੇਣ ਤੋਂ 24 ਘੰਟੇ ਪਹਿਲਾਂ ਚੈਨਲਾਂ ਦੇ ਉੱਤੇ ਚੱਲੀ ਹੋਈ ਸੀਗੀ। ਇਸ ਤਰ੍ਹਾਂ ਨਹੀਂ, ਕਦੋਂ ਕ੍ਰਿਟੀਸਾਈਜ਼ ਕਰਨਾ ਤਾਂ ਉਹ ਕਰੀ ਜਾਣ, ਉਹ ਉਸ ਚੀਜ਼ ਦਾ ਮੈਨੂੰ ਨਹੀਂ ਕਦੀ ਹੁੰਦਾ ਕਿ ਕੌਣ ਕ੍ਰਿਟੀਸਾਈਜ਼ ਕਰ ਰਿਹਾ, ਕੌਣ ਲਿਖ ਰਿਹਾ, ਕੌਣ ਕਹਿ ਰਿਹਾ, ਉਹਨਾਂ ਚੀਜ਼ਾਂ ਦੀ ਮੈਨੂੰ ਕੋਈ ਪਰਵਾਹ ਨਹੀਂ ਹੈਗੀ।
ਸਰ, ਇਨਸਾਫ ਮਿਲੇਗਾ ਸਿੱਧੂ ਨੂੰ? ਇਨਸਾਫ ਦੀ ਉਮੀਦ ਦੇ ਵਿੱਚ ਸਿੱਧੂ ਦੇ ਚਾਹਣ ਵਾਲੇ ਨੇ, ਉਸ ਦੇ ਮਾਪੇ ਇਨਸਾਫ ਦੀ ਉਮੀਦ ਦੇ ਵਿੱਚ ਨੇ।
ਨਹੀਂ, ਉਹ ਦੇਖੋ, ਅਦਾਲਤ ਦੇ ਵਿੱਚ ਮਾਮਲਾ ਹੈ ਬਿਲਕੁਲ ਜਿਹੜਾ ਜੀ, ਉਹ ਅਦਾਲਤ ਨੇ ਫੈਸਲਾ ਕਰਨਾ ਹੈ ਉਹ, ਔਰ ਅਦਾਲਤਾਂ ਦੇ ਫੈਸਲੇ ਜਿਹੜੇ ਸਾਨੂੰ ਸਭ ਨੂੰ ਇਹ ਆਸ ਤਾਂ ਜਿਹੜੀ ਅਦਾਲਤ ਦੇ ਉੱਤੇ ਪੂਰੀ ਹੈ ਜੀ, ਔਰ ਹੋਊਗਾ, ਬਿਲਕੁਲ ਹੋਊਗਾ ਕਿ ਨਹੀਂ।
ਜੀ ਸਰ, 2027 ਦੇ ਬਾਰੇ ਗੱਲਬਾਤ ਕਰਨਾ ਚਾਹੂੰਗਾ। baltej pannu ਹੋਣੀ ਲੋਕਾਂ ਦੀਆਂ ਸਮੱਸਿਆਵਾਂ ਸੁਣ ਰਹੇ ਨੇ, ਮੈਂ ਹੁਣ ਉਸ ਤਰਫ ਵੀ ਬੈਠਾ ਸੀ, ਕਾਫੀ ਲੋਕ ਸਮੱਸਿਆਵਾਂ ਲੈ ਕੇ ਆ ਰਹੇ ਨੇ। ਕਿਤੇ 2027 ਦੀ ਤਿਆਰੀ ਤਾਂ ਨਹੀਂ, ਲੜਨਾ ਚਾਹ ਰਹੇ ਹੋ 2027 ਵਿਧਾਨ ਸਭਾ?
ਨਹੀਂ, ਇਸ ਤਰ੍ਹਾਂ ਹੈ ਕਿ ਜੇ ਲੜਨੀ ਵੀ ਹੋਵੇ ਤੇ ਉਹਦੇ ਵਿੱਚ ਕਿਹੜੀ ਗਲਤ ਗੱਲ ਹੈ ਕਿ ਇੱਛਾ ਹੈ।
ਜੀ, ਇੱਛਾ ਹੈ ਕੋਈ?
ਮੈਂ ਸਮਝਦਾ ਕਿ ਜੇ ਹੁਣ ਤੁਸੀਂ ਆ ਹੀ ਗਏ ਨੰਗੇ ਚਿੱਟੇ ਤੇ ਫਿਰ ਐਡੀ ਕਿਹੜੀ ਗੱਲ ਹੈ। ਜੇ ਕਹਿਣਗੇ ਮਾਨ ਸਾਹਿਬ, CM ਸਾਹਿਬ ਕਿ ਤੁਸੀਂ ਲੜਨੀ ਆ, ਤੇ ਹਾਂ ਮੇਰੀ ਇੱਛਾ ਹੈ ਕਿ ਮੈਂ 27 ਦੇ ਵਿੱਚ ਜਿਹੜਾ ਉਹ ਲੜਾਂ, ਕਿਉਂਕਿ ਜਿੰਨੀ ਦੇਰ ਤੱਕ ਮੈਂ ਆਪਣਾ ਖੇਤਰ ਨਹੀਂ ਸੀ ਛੱਡਿਆ ਜਰਨਲਿਜ਼ਮ ਵਾਲਾ, ਉਨੀ ਦੇਰ ਤੱਕ ਮੇਰੀ ਕੋਈ ਇੱਛਾ ਇਸ ਪਾਸੇ ਨਹੀਂ ਸੀ ਹੁੰਦੀ, ਤੇ ਮੈਂ 22 ਵੀ ਲੜ ਸਕਦਾ ਸੀ।
ਜੀ।
ਮੈਂ 22 ਨਹੀਂ ਜਿਹੜੀ ਨਹੀਂ, ਮੈਂ ਮੰਗੀ ਨਹੀਂ, ਮੈਂ ਮੰਗੀ ਨਹੀਂ।
ਆਫਰ ਹੋਈ ਸੀ 22 ਦੇ ਵਿੱਚ ਕੁਝ? ਅੱਛਾ ਜੀ।
ਉਹਦਾ ਕਾਰਨ ਸੀਗਾ ਇੱਕ, ਇਹ ਕਾਰਨ ਇਹ ਸੀਗਾ ਕਿ ਮੇਰੇ ਕੋਲੇ ਭਾਰਤੀ ਨਾਗਰਿਕਤਾ ਉਦੋਂ ਨਹੀਂ ਸੀਗੀ, ਮੈਂ ਬਾਅਦ ਦੇ ਵਿੱਚ ਛੱਡੀ ਹੈ, ਔਰ ਹੁਣ ਮੈਂ ਭਾਰਤੀ ਨਾਗਰਿਕਤਾ ਜਿਹੜੀ ਲਈ ਹੋਈ ਹੈ, ਮੈਂ ਕੈਨੇਡੀਅਨ ਸਿਟੀਜ਼ਨਸ਼ਿਪ ਛੱਡ ਦਿੱਤੀ ਸੀਗੀ।
ਹੂੰ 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 ਛੱਡਤੀ ਸੀ
ਤਾਂ ਉਹ ਹੁਣ ਜਿਹੜਾ ਕਾਨੂੰਨ ਮੁਤਾਬਕ ਮੈਂ ਜਿਹੜਾ ਉਹ ਲੜ ਸਕਦਾ। ਮੈਂ ਮੇਰੇ ਚਾਹੇ ਜਰਨਲਿਜ਼ਮ ਦਾ ਤੁਸੀਂ ਲਾ ਲਓ ਕੁਛ ਵੀ, ਮੈਂ ਅੱਜ ਤੱਕ ਕਦੀ ਕੋਈ ਗੈਰ ਕਾਨੂੰਨੀ ਕੰਮ ਨਹੀਂ ਕੀਤਾ, ਨਾ ਮੈਂ ਉਸ ਚੀਜ਼ ਨੂੰ ਪ੍ਰਮੋਟ ਕੀਤਾ। ਜਦੋਂ ਮੈਂ ਪੱਤਰਕਾਰ ਸੀਗਾ ਉਦੋਂ ਵੀ ਲੋਕਾਂ ਦੇ ਵਾਸਤੇ, ਆਮ ਲੋਕਾਂ ਦੇ ਵਾਸਤੇ ਮੈਂ ਉਦੋਂ ਵੀ ਖੜਦਾ ਰਿਹਾ। ਹੁਣ ਪਰਮਾਤਮਾ ਨੇ ਜਿਹੜਾ ਉਹ ਇੰਨਾ ਕੁਛ ਦਿੱਤਾ ਕਿ ਮੇਰੇ ਨਾਲ ਦਿਮਾਗ 'ਚ ਇਹ ਹੁੰਦਾ ਸੀਗਾ ਕਿ ਮੈਂ 28 29 ਸਾਲ ਜਰਨਲਿਜ਼ਮ ਕਰਦਿਆਂ ਸਵਾਲ ਕੀਤੇ ਤੁਹਾਡੇ ਵਾਂਗੂ, ਮੈਨੂੰ ਇਹ ਲੱਗਾ ਕਿ ਜੇ ਮੌਕਾ ਮਿਲਿਆ ਤਾਂ ਚਲੋ ਹੁਣ ਜਵਾਬ ਦੇ ਕੇ ਦੇਖੀਏ ਭਲਾ ਜਵਾਬ ਦਿੱਤੇ ਜਾ ਸਕਦੇ ਆ ਸਾਡੇ ਤੋਂ।
ਜੀ।
ਤਾਂ ਮੈਂ ਉਹ ਜਵਾਬ ਦੇਣ ਦੇ ਯਤਨਾਂ ਦੇ ਵਿੱਚ ਹੈ, ਔਰ ਉਹਨਾਂ ਯਤਨਾਂ ਦੇ ਤਹਿਤ ਹੀ ਇਹ ਜਿਹੜਾ ਉਹ ਮੈਂ ਪਬਲਿਕ ਨੂੰ ਮਿਲਦਾ।
ਜੀ। ਤੁਸੀਂ ਨਾ ਕਿਹਾ ਵੀ ਮੈਂ ਕੈਨੇਡੀਅਨ ਸਿਟੀਜ਼ਨਸ਼ਿਪ ਛੱਡ ਦਿੱਤੀ ਆ, CM ਸਾਹਿਬ ਦਾ ਉਹ ਬਿਆਨ ਫਿਰ ਤਾਂ ਸੱਚਾ ਸਾਬਤ ਹੋਣਾ ਸ਼ੁਰੂ ਹੋ ਗਿਆ ਕਿ ਬਾਹਰਲੇ ਲੋਕ ਜਿਹੜੇ ਨੇ ਇੱਥੇ ਨੌਕਰੀਆਂ ਕਰਨ ਆਉਣਗੇ, ਕੰਮ ਕਰਨ ਆਉਣਗੇ।
ਨਹੀਂ, ਮੈਂ ਤਾਂ ਬਹੁਤ ਦੇਰ ਦਾ ਇੱਥੇ ਰਹਿ ਰਿਹਾ ਵੈਸੇ।
ਜੀ।
ਮੈਂ 2001 ਚ ਵਾਪਸ ਆ ਗਿਆ ਸੀ, ਜਦੋਂ ਅਜੇ ਲੋਕ ਕੈਨੇਡਾ ਜਾਣੇ ਸ਼ੁਰੂ ਹੋਏ ਆ, ਮੈਂ ਤਾਂ ਉਦੋਂ ਵਾਪਸ ਆ ਗਿਆ ਸੀਗਾ। ਸਿਟੀਜ਼ਨਸ਼ਿਪ ਨਹੀਂ ਸੀ ਛੱਡੀ ਮੈਂ, ਸਿਟੀਜ਼ਨਸ਼ਿਪ ਜਿਹੜੀ ਆ ਉਹ ਸਰਕਾਰ ਆਉਣ ਤੋਂ ਬਾਅਦ ਛੱਡੀ ਹੈ, ਮੈਂ 22 ਦੇ ਵਿੱਚ ਛੱਡੀ ਹੈ।
ਹੂੰ
ਤੋ ਹੋਰ ਬਹੁਤ ਸਾਰੇ ਆਏ ਨੇ। ਮੈਂ ਈਵਨ ਕੱਲ ਇੱਥੇ ਸੰਗਰੂਰ ਪਟਿਆਲਾ ਰੋਡ ਦੇ ਉੱਤੇ ਸੰਗਰੂਰ ਦੇ ਵਿੱਚ ਗੁਰਦਾਸਪੁਰਾ ਹੈ ਪਿੰਡ, ਉੱਥੇ ਅਮਰੀਕਾ ਤੋਂ ਆਏ ਨੇ। ਅਮਰੀਕਾ ਦੇ ਜਿਹੜੀ ਕੰਪਨੀ ਹੈ ਉਹ ਇੱਕ ਬੋਲਟ ਬਣਾਉਂਦੀ ਹੈ, ਜਿਹੜੀਆਂ ਤੇਲ ਕੱਢਦੀਆਂ ਨਾ ਮਸ਼ੀਨਾਂ, ਉਹਨੂੰ ਬੋਲਟ ਸਪੈਸ਼ਲ ਲੱਗਦਾ। ਉੱਥੋਂ ਪਰਮਿਸ਼ਨ ਲੈ ਕੇ ਉਹਨਾਂ ਨੇ ਜਿਹੜਾ ਆਪਣਾ ਯੂਨਿਟ ਹੈ ਉਹ ਇੱਥੇ ਆ ਕੇ ਲਾਇਆ ਹੋਇਆ। ਤੋ ਇਸ ਤਰ੍ਹਾਂ ਦੇ ਮੈਂ ਹੋਰ ਬਹੁਤ ਸਾਰਿਆਂ ਨੂੰ ਜਾਣਦਾ। ਜੇ ਤੁਸੀਂ ਮੋਹਾਲੀ ਦੇ ਨੇੜੇ ਤੇੜੇ ਦੇਖੋਗੇ ਤੇ ਇਸ ਟਾਈਮ ਜਿਹੜੇ ਸ਼ਾਇਦ ਤੁਹਾਨੂੰ ਹੈਰਾਨਗੀ ਵੀ ਹੋਵੇ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੀ ਟਰੱਕਾਂ ਦੀ ਡਿਸਪੈਚ ਹੈ ਉਹ ਇੱਥੋਂ ਹੋ ਰਹੀ ਹੈ। ਇਹਨਾਂ ਨੇੜਲੇ ਸ਼ਹਿਰਾਂ ਤੋਂ ਬਹੁਤ ਸਾਰੇ ਲੋਕ ਜਿਹੜੇ ਆਏ ਨੇ, ਆ ਰਹੇ ਨੇ, ਉਹਨਾਂ ਦੀ ਧਰਤੀ ਹੈ, ਉਹਨਾਂ ਨੇ ਆਉਣਾ। ਦੇਖੋ, ਪੰਜਾਬ ਨੇ ਪੰਜਾਬ ਉਦੋਂ ਹੀ ਬਣਨਾ ਜਦੋਂ ਆਪਾਂ ਸਾਂਝੇ ਤੌਰ ਦੇ ਉੱਤੇ ਯਤਨ ਕਰਨੇ ਆ। ਉਹਦੇ 'ਚ ਤੁਸੀਂ ਵੀ ਸ਼ਾਮਲ ਹੋ, ਤੁਹਾਡੀ ਵੀ ਉਨੀ ਧਰਤੀ ਜਿੰਨੀ ਮੇਰੀ ਆ, ਉਨੀ ਪ੍ਰਵਾਸੀ ਜਿਹੜੇ ਬਾਹਰ ਬੈਠੇ ਆ ਉਹਨਾਂ ਦੀ ਆ। ਉਹ ਬੇਸ਼ੱਕ ਮੈਂ ਉੱਥੇ ਰਹਿ ਕੇ ਆਇਆ, ਮੈਂ ਪ੍ਰਵਾਸ ਹੰਢਾਇਆ। ਜਿਹੜਾ ਕੋਈ ਵੀ ਪ੍ਰਵਾਸੀ ਜਿਹੜਾ ਬਾਹਰ ਰਹਿੰਦਾ ਉਹ ਸਰੀਰਕ ਰੂਪ 'ਚ ਉੱਥੇ ਆ, ਦਿਮਾਗੀ ਰੂਪ 'ਚ ਉੱਥੇ ਨਹੀਂਗਾ, ਉਹ ਇੱਥੇ ਹੀ ਆਉਣਾ ਚਾਹੁੰਦਾ ਹਰੇਕ ਬੰਦਾ। ਇਹ ਮੈਂ ਇਹਨੂੰ ਇਸ ਤਰੀਕੇ ਨਾਲ ਜੋੜਦਾ ਨਾ ਕਿ ਜਦੋਂ ਕਿਸੇ ਦੀ ਉਹ ਹੋ ਜਾਂਦੀ ਆ ਡੈਥ ਤੇ ਉਹਦੇ ਫਿਰ ਫੁੱਲ ਪਾਉਣ ਆਉਂਦੇ ਨੇ ਨਾ ਵੀ ਕੀਰਤਪੁਰ ਸਾਹਿਬ ਜਿਹੜਾ ਉਹ ਪਾਉਣੇ ਨੇ। ਉਹ ਇਹ ਆ ਵੀ ਅਖੀਰ ਅਸੀਂ ਆਪਣਾ ਉੱਥੇ ਜਿਹੜਾ ਚਾਹੁੰਦੇ ਆ, ਹਰ ਬੰਦਾ ਜਿਹੜਾ ਉਹ ਸੋਚਦਾ ਆ ਕਿ ਕਿਸੇ ਵੇਲੇ ਮੈਂ ਜਾ ਕੇ ਪੰਜਾਬ ਦੇ ਵਿੱਚ ਰਹਾਂ। ਅਸੀਂ ਉਹ ਮਾਹੌਲ ਕ੍ਰੀਏਟ ਕਰਨ ਦੇ ਯਤਨਾਂ ਦੇ ਵਿੱਚ ਆ, ਇਹਦੇ 'ਚ ਅਸੀਂ ਸਫਲ ਹੋਵਾਂਗੇ ਕਿ ਉਹ ਇਸ ਤਰ੍ਹਾਂ ਦਾ ਉਹਨਾਂ ਨੂੰ ਮਾਹੌਲ ਮਿਲੇ ਕਿ ਉਹ ਇੱਥੇ ਵਾਪਸ ਆ ਸਕਣ।
ਸਰ, ਇੱਕ ਨਾ ਬੀਬੀਆਂ ਨੂੰ ਲੈ ਕੇ ਬੜਾ ਸਵਾਲ, ਜਦੋਂ ਮੈਂ ਇੱਥੇ ਨੂੰ ਤੁਰਨ ਵੀ ਲੱਗਿਆ ਤਾਂ ਸਾਡੇ ਪਿੰਡ ਦੀਆਂ ਕੁਝ ਬੀਬੀਆਂ ਮਿਲੀਆਂ ਤਾਂ ਉਹਨਾਂ ਨੇ ਕਿਹਾ ਕਿ ਪੰਨੂ ਸਾਹਿਬ ਨੂੰ ਇਹ ਪੁੱਛਿਓ ਕਿ ਸਾਡਾ 1000 ਰੁਪਈਆ ਕਦੋਂ ਤੱਕ ਆ ਰਿਹਾ। ਕਹਿੰਦੇ ਮਾਨ ਸਾਹਿਬ ਦਾ ਵਾਅਦਾ ਸੀ, ਮਾਨ ਸਾਹਿਬ ਦੀ ਗਾਰੰਟੀ ਸੀ, ਕਹਿੰਦੇ 1000 ਰੁਪਈਆ ਕਦੋਂ ਦੇ ਰਹੇ ਹੋ?
ਉਹਨਾਂ ਨੇ ਕਿਹਾ ਬਹੁਤ ਜਲਦੀ, ਮਾਨ ਸਾਹਿਬ ਨੇ ਇਹਦੀ ਅਨਾਉਂਸਮੈਂਟ ਕੀਤੀ ਹੈ, ਬਹੁਤ ਜਲਦੀ ਜਿਹੜਾ ਜੀ ਹੋਊਗਾ, ਉਹੋ ਹੀ ਰਹਿ ਗਿਆ। ਬਾਕੀ ਜਿੰਨੇ ਵਾਅਦੇ ਪੂਰੇ ਪੂਰੇ ਕੀਤੇ ਨੇ ਉਹ ਤੁਸੀਂ ਜ਼ਰੂਰ ਗਿਣ ਦੇਣਾ।
ਜੀ ਬਿਲਕੁਲ, ਉਹ ਤੁਸੀਂ ਦੱਸ ਚੁੱਕੇ ਹੋ।
ਇੱਕ ਰਹਿ ਗਿਆ ਉਹਦਾ ਮੈਂ ਤੁਹਾਨੂੰ ਨਹੀਂ, ਮੈਂ ਤਾਂ ਉਹ ਕਿਹਾ ਕਿ ਜਿਹੜੇ ਵਾਅਦੇ ਨਹੀਂ ਸੀ ਕੀਤੇ ਅਸੀਂ ਉਹ ਪੂਰੇ ਕੀਤੇ ਨੇ।
ਬਿਲਕੁਲ, ਉਹ ਤੁਸੀਂ ਦੱਸ ਚੁੱਕੇ। ਹਾਂਜੀ ਜੀ।
ਉਸ ਤੋਂ ਇਲਾਵਾ ਦੇਖੋ, ਜਿਹੜੀਆਂ ਚੀਜ਼ਾਂ ਪ੍ਰਮੋਟ ਕਰਨ, ਮੈਂ ਨਹੀਂ ਇਹ ਕਹਿੰਦਾ ਕਿ ਤੁਸੀਂ ਉਹਦਾ ਗੋਗੇ ਗਾਓ।
ਜੀ।
SSF ਬਣਾਉਣ ਵਾਲਾ ਪਹਿਲਾ ਸੂਬਾ ਪੰਜਾਬ। ਬਹੁਤ ਸਾਰੇ ਸੂਬੇ ਜਿਹੜੇ ਨੇ ਉਹ ਇਨਫੋਰਮੇਸ਼ਨ ਮੰਗ ਰਹੇ ਆ। ਅੱਜ ਅਸੀਂ ਮੌਤਾਂ ਦਾ ਅੰਕੜਾ ਹੈਰਾਨੀਜਨਕ ਤਰੀਕੇ ਦੇ ਨਾਲ ਘਟਾਉਣ ਦੇ ਵਿੱਚ ਸਫਲ ਹੋ ਗਏ ਆ। ਜਿਹੜੀਆਂ 12 death on the spot daily ਹਾਦਸਿਆਂ ਦੇ ਵਿੱਚ ਹੁੰਦੀਆਂ ਸੀ, ਔਨ the spot, ਜਿਹੜੇ ਬਾਅਦ ਚ ਮਰਦੇ ਆ ਜਾ ਕੇ ਜ਼ਿਆਦਾ ਜ਼ਖਮੀ ਹੋ ਗਏ, ਉਹ ਵੱਖਰੀਆਂ ਨੇ। ਜਿਹੜਾ ਪਹਿਲੇ 3 ਮਹੀਨੇ ਦਾ ਅੰਕੜਾ ਸੀਗਾ, 3 ਮਹੀਨਿਆਂ ਦੇ ਵਿੱਚ 299 ਡੈਥ ਹੋਈਆਂ ਸੀ ਔਰ 5.5 ਤੋਂ 6 ਮਿੰਟ ਦੇ ਵਿੱਚ ਜਿਹੜੀ ਆ ਉਹ ਪਹੁੰਚ ਜਾਂਦੀ ਹੈ ਹਾਦਸੇ ਵਾਲੀ ਜਗ੍ਹਾ ਦੇ ਉੱਤੇ।
ਜੀ ਬਿਲਕੁਲ।
ਹੁਣ ਅਸੀਂ ਉਹਨੂੰ ਜਿਹੜਾ ਕਨੈਕਟ ਕਰ ਰਹੇ ਹਾਂ ਉਹਦੇ ਨਾਲ, ਐਂਬੂਲੈਂਸ ਦੇ ਨਾਲ, ਔਰ ਜਿਹੜੀ ਨੀਅਰੈਸਟ ਗੱਡੀ ਹੋਊਗੀ ਕਾਲ ਉੱਥੇ ਚੱਲ ਜੂਗੀ। ਜੇ ਐਂਬੂਲੈਂਸ ਦੀ ਲੋੜ ਹੈ ਨਾਲ ਉਹ ਐਂਬੂਲੈਂਸ ਪਹੁੰਚ ਜੂਗੀ। ਫਸਟ ਏਡ ਤਾਂ ਉਹ ਦਿੰਦੇ ਨੇ।
ਪਰ ਜਦੋਂ ਐਂਬੂਲੈਂਸ ਪਹੁੰਚੂਗੀ, ਉਹਦੇ ਵਿੱਚ ਟ੍ਰੇਨਡ ਜਿਹੜੇ ਹੋਣਗੇ। ਉਹ ਕਿਤੇ ਵਾਅਦਾ ਨਹੀਂ ਸੀਗਾ, ਪਰ ਉਹ ਮਾਨ ਸਾਹਿਬ ਦਾ ਇੱਕ ਸੁਪਨਾ ਸੀਗਾ। ਮਾਨ ਸਾਹਿਬ ਦੀ ਵਜ੍ਹਾ ਕਰਕੇ ਮੈਂ ਵੀ ਉਹਨਾਂ ਨੂੰ ਬਹੁਤ ਦੇਰ ਤੋਂ ਫੋਲੋ ਕਰਦਾ, ਕਈ ਸਾਲਾਂ ਤੋਂ, ਕਿ ਇੱਕ ਫਸਟ ਏਡ ਜਿਹੜੀ ਕਿੱਟ ਹੈ, ਉਹ ਆਪਣੀ ਗੱਡੀ ਦੇ ਵਿੱਚ ਰੱਖੋ, ਉਹਦੇ ਵਿੱਚ ਪੱਟੀ ਵਗੈਰਾ ਦਾ ਸਮਾਨ ਹੋਵੇ, ਉਹਦੇ ਵਿੱਚ ਪੇਨ ਕਿਲਰ ਹੋਵੇ। ਮੈਂ ਇੱਕ ਹਫ਼ਤਾ ਪਹਿਲਾਂ ਦੀ ਤੁਹਾਨੂੰ ਗੱਲ ਸੁਣਾ ਕਿ ਰਾਜਪੁਰੇ ਇੱਕ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ, ਤਾਂ ਅਸੀਂ ਪਿੱਛੇ ਯਾਰ ਉਸੇ ਵੇਲੇ ਔਨ the spot ਰੁਕ ਕੇ ਉਹਦੀ ਮਦਦ ਕਰਕੇ ਉਹਨੂੰ ਹਸਪੀਟਲ ਪਹੁੰਚਾਇਆ। ਮੈਨੂੰ ਇਸ ਗੱਲ ਦੀ ਬੜੀ ਤਸੱਲੀ ਹੈ ਕਿ ਉਹ ਨੌਜਵਾਨ ਦੀ ਜਾਨ ਬਚ ਗਈ। ਮੈਨੂੰ ਕੱਲ੍ਹ ਹੀ ਮੈਂ ਉਹਦੇ ਨਾਲ ਗੱਲ ਕੀਤੀ, ਉਹ ਹੁਣ ਠੀਕ ਹੋ ਰਿਹਾ। ਮਤਲਬ ਕਿ ਗੱਲ ਛੋਟੀ ਜਿਹੀ ਸੀ, ਉਹ ਗੋਲਡਨ ਆਵਰਸ ਹੈ, ਜੇ ਉਹਦੇ ਵਿੱਚ ਜੇ ਕਿਸੇ ਨੂੰ ਮਿਲ ਜੇ ਫਸਟ ਏਡ ਤੋਂ ਬਚ ਸਕਦਾ। ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਅਸੀਂ ਕੀਤੀਆਂ ਨੇ, ਉਹ ਪੰਜਾਬ ਪਹਿਲਾ ਸੂਬਾ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਸਰ, ਕੀਮਤੀ ਸਮੇਂ ਦੇਣ ਦੇ ਲਈ।
ਸੰਸਾਰਦੀਪ, ਬਹੁਤ ਮਿਹਰਬਾਨੀ ਔਰ ਤੁਸੀਂ ਖੂਬ ਤਰੱਕੀਆਂ ਕਰੋ। ਮੈਂ ਤੁਹਾਨੂੰ ਕਾਫੀ ਦੇਰ ਤੋਂ ਦੇਖਦਾ, ਮੈਨੂੰ ਪਤਾ ਕਿ ਤੁਸੀਂ ਇੱਧਰੋਂ, ਤਾਂ ਮੈਂ ਤਾਂ ਹੀ ਤੁਹਾਨੂੰ ਪੁੱਛ ਰਿਹਾ ਸੀ ਹੁਣ ਤੁਸੀਂ ਕਿਹਦੇ ਨਾਲ ਕੰਮ ਕਰ ਰਹੇ ਹੋ। ਔਰ ਤੁਹਾਡੇ ਵਰਗੇ ਨੌਜਵਾਨ ਜਿਹੜਾ ਪੰਜਾਬ ਦਾ ਚੰਗਾ ਸੋਚਣ ਵਾਲੇ ਨੇ, ਉਹ ਇਸ ਲਾਈਨ ਦੇ ਵਿੱਚ ਵੀ ਤਰੱਕੀਆਂ ਕਰਨ ਦੀ ਮੇਰੀ ਦਿਲੀ ਇੱਛਾ ਹੈ।
Thank you sir. ਸੋ ਬਿਲਕੁਲ ਮੁੱਖ ਮੰਤਰੀ ਪੰਜਾਬ ਦੇ ਮੀਡੀਆ ਸਲਾਹਕਾਰ baltej pannu ਉਹਨਾਂ ਦੇ ਨਾਲ ਪੰਜਾਬ ਸਰਕਾਰ ਦੇ ਕੀਤੇ ਕੰਮਾਂ ਨੂੰ ਲੈ ਕੇ ਸਵਾਲ ਜਵਾਬ ਹੋਏ ਨੇ। ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਪੰਜਾਬ ਨੂੰ ਇੱਕ ਕਾਮਯਾਬ ਮੁੱਖ ਮੰਤਰੀ ਦੇ ਤੌਰ ਤੇ ਪੰਨੂ ਸਾਹਿਬ ਦੇ ਵੱਲੋਂ ਪੇਸ਼ ਕੀਤਾ ਗਿਆ, ਪਰ ਕੁਝ ਚੁਣੌਤੀਆਂ ਹਲੇ ਮੁੱਖ ਮੰਤਰੀ ਪੰਜਾਬ ਦੇ ਸਾਹਮਣੇ ਨੇ, ਜਿਨ੍ਹਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੱਲ ਕਰ ਦਿੱਤਾ ਜਾਏਗਾ, ਜਿਸ ਦੇ ਵਿੱਚੋਂ ਇੱਕ ਸਮੱਸਿਆ ਪੰਜਾਬ ਦਾ ਨੌਜਵਾਨ ਚਿੱਟੇ ਦੇ ਪਿੱਛੇ ਲੱਗ ਕੇ ਆਪਣੀਆਂ ਬੇਸ਼ਕੀਮਤੀ ਜਾਨਾਂ ਜਿਹੜੀਆਂ ਨੇ ਖਤਮ ਕਰ ਰਿਹਾ, ਉਸ ਨੂੰ ਠੱਲ ਪਾਉਣ ਦੀ ਗੱਲ ਵੀ ਕੀਤੀ ਗਈ ਹੈ ਤੇ ਕੁਝ ਉਹ ਗਰੰਟੀਆਂ ਪੂਰੀਆਂ ਕਰ ਦਿੱਤੀਆਂ ਗਈਆਂ ਨੇ ਜਿਹੜੀਆਂ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਚੋਣ ਪ੍ਰਚਾਰ ਦੇ ਵੇਲੇ ਪੰਜਾਬ ਦੇ ਲੋਕਾਂ ਦੇ ਨਾਲ ਨਹੀਂ ਸੀ ਕੀਤੀਆਂ ਗਈਆਂ। ਇਸ ਤੋਂ ਇਲਾਵਾ ਹੋਰ ਵੀ ਵਾਅਦੇ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਕੀਤੇ ਜਾਣਗੇ, ਇਹ ਕਹਿਣਾ ਹੈ baltej singh pannu ਦਾ। ਧੰਨਵਾਦ।